ਇਹ ਘੜੰਮ ਚੌਧਰੀ ਤੇ ਡੋਗਰੇ ਸਾਰੇ ਇੱਕੋ ਹੀ ਚੱਠੇ ਵੱਟੇ ਆ। ਮਜ਼੍ਹਬੀ ਸਿੱਖ ਨੂੰ ਤੇ ਅੱਜ ਤੱਕ ਦੁਨੀਆ ਤੇ ਕੋਈ ਹਰਾ ਹੀ ਨਹੀਂ ਸਕਿਆ। ਹਰਾ ਸਕਿਆ ਕੋਈ? ਰੱਬ ਤੋਂ ਥੱਲੇ ਇਹਨੂੰ ਕੋਈ ਨਹੀਂ ਹਰਾ ਸਕਦਾ। ਸ਼ੇਰ ਅੱਗੋਂ ਦੌੜਿਆ ਤੇ ਇਧਰੋਂ ਸਰਦਾਰ ਹਰੀ ਸਿੰਘ ਮਿਆਨ ਵਿੱਚੋਂ ਖਿੱਚੀ ਕਿਰਪਾਨ ਤੇ ਕੱਲਾ ਮੁੱਠਾ ਹੀ ਹੱਥ 'ਚ ਰਹਿ ਗਿਆ, ਕਿਰਪਾਨ ਹੈ ਹੀ ਨਹੀਂ। ਰੰਗਰੇਟਾ ਮਜ਼੍ਹਬੀ ਸਿੱਖ ਨਹੀਂ ਘਬਰਾਇਆ ਤੇ ਆਰ ਪਾਰ ਦੀ ਜੰਗ ਲੜੀ ਤੇ ਚਬਾੜਾ ਪਾੜ ਦਿੱਤਾ। ਸ਼ੇਰ ਬੌਂਦਲ ਕੇ ਟੇਢਾ ਹੋ ਕੇ ਡਿੱਗ ਪਿਆ ਤੇ ਜੈਕਾਰੇ ਛੱਡਦਾ ਸ਼ੇਰ ਦੇ ਉੱਤੇ ਬਹਿ ਗਿਆ। ਦੁਸ਼ਮਣ ਨੇ ਤੁਹਾਨੂੰ ਮਾਰਨ ਵਾਸਤੇ ਕਿਰਪਾਨ ਵੀ ਨਹੀਂ ਦਿੱਤੀ, ਕੱਲਾ ਮੁੱਠਾ ਹੀ ਰਹਿਣ ਤਾ ਮਿਆਨ 'ਚ। ਇਹਨਾਂ ਲੂੰਬੜਾਂ ਤੋਂ ਬਚੋ, ਬਚੋ ਜੇ ਆਪਣੀ ਕੌਮ ਬਚਾਉਣੀ ਜੇ ਤੇ। ਇਹਨਾਂ ਦੇ ਪੈਂਤੜੇ ਬੜੇ ਜੇ, ਇਹ ਪੈਂਤੜਾ ਬਦਲਦੇ ਤੁਹਾਨੂੰ ਸਮਝ ਤੱਕ ਨਹੀਂ ਲੱਗਦੀ। ਰਣਜੀਤ ਸਿੰਘ ਨੇ ਜਿੱਥੇ ਖੁਸ਼ੀ ਮਨਾਈ ਵੀ ਸ਼ੇਰ ਮਾਰ ਦਿੱਤਾ ਇਹਨੇ, ਉੱਥੇ ਕ੍ਰੋਧਿਤ ਵੀ ਹੋਇਆ। ਕਹਿਣ ਲੱਗਾ ਵੀ ਇਹ ਗੁਸਤਾਖੀ ਕਿਹਨੇ ਕੀਤੀ ਹੈ? ਆਪਣੇ ਆਪ ਸਾਹਮਣੇ ਆ ਜਾਓ, ਨਹੀਂ ਤੇ ਮੈਂ ਇਸੇ ਤਰ੍ਹਾਂ ਜੰਗਲ 'ਚ ਲਿਆ ਕੇ ਕੁੱਤਿਆਂ ਤੋਂ ਤੁੜਵਾਉਣਾ ਉਹਨੂੰ। ਗੱਦਾਰਾਂ ਦੀਆਂ ਲੱਤਾਂ ਕੰਬੀਆਂ। ਲਾਲ ਸਿੰਘ ਤੇ ਤੇਜਾ ਸਿੰਘ। ਕਿਹੜਾ ਤੇਜਾ ਸਿੰਘ? ਉਹ ਜਿਹੜਾ ਸੰਧੂ ਅੱਜ ਆਪਣੇ ਆਪ ਨੂੰ ਨਾ ਬਾਬਾ ਦੀਪ ਸਿੰਘ ਦਾ ਵਾਰਸ ਬਣਿਆ ਫਿਰਦਾ, ਪਹੂਵਿੰਡ ਵਾਲਾ। ਉਹਦੀ ਉੱਥੇ ਕਬਰ ਜੇ ਵੇਖ ਲਿਓ ਜੇ। ਤੇ ਕਬਰ ਪਤਾ ਕਿੱਥੇ ਆ? ਸ਼ਿਵਜੀ ਭਗਵਾਨ ਦੇ ਮੰਦਿਰ 'ਚ। ਕਹਿੰਦੇ ਜੀ ਸਿੱਖ ਆਂ ਅਸੀਂ। ਇਹ ਦੋਵੇਂ ਲਾਲ ਸਿੰਘ ਤੇ ਤੇਜਾ ਸਿੰਘ, ਤੇਜਾ ਸਿੰਘ ਸੰਧੂ ਜੱਟ ਤੇ ਲਾਲ ਸਿੰਘ ਡੋਗਰਾ ਭੱਜ ਕੇ ਅੱਗੇ ਆਏ। ਮਹਾਰਾਜਾ ਰਣਜੀਤ ਸਿੰਘ ਨੂੰ ਕਹਿਣ ਲੱਗੇ, ਮਹਾਰਾਜਾ ਸਾਹਿਬ, ਇਹ ਗੁਸਤਾਖੀ ਅਸੀਂ ਕੀਤੀ ਹੈ। ਉਹ ਕਹਿੰਦਾ ਵੀ ਕਿਉਂ ਕੀਤੀ ਹੈ? ਕਹਿੰਦੇ ਜੀ ਅਸੀਂ ਹਰੀ ਸਿੰਘ ਨੂੰ ਪਰਖਣਾ ਚਾਹੁੰਦੇ ਸਾਂ ਵੀ ਇਹਦਾ ਸਾਹਸ ਕਿੰਨਾ ਹੈ, ਇਹਦੀ ਬਹਾਦਰੀ ਕਿੰਨੀ ਹੈ, ਇਹ ਨੌਜਵਾਨ ਹੈ, ਇਹਦਾ ਜਿਗਰਾ ਕਿੰਨਾ ਹੈ, ਆਫਤ ਵੇਖ ਕੇ ਡਰਦਾ ਤਾਂ ਨਹੀਂ ਕਿਤੇ। ਪਰ ਹਰੀ ਸਿੰਘ ਪਾਸ ਹੋ ਗਿਆ। ਸਾਜ਼ਿਸ਼ ਮਾਰਨ ਦੀ ਸੀ, ਕਿੱਧਰ ਨੂੰ ਪਲਟ ਦਿੱਤੀ। ਖੂਹ ਸਰਦਾਰ ਹਰੀ ਸਿੰਘ ਨੇ ਲਵਾਇਆ ਸੀ ਜਮਰੌਦ ਵਿੱਚ। ਪੰਦਰਾਂ ਸੌ ਫੁੱਟ ਡੂੰਘਾ ਉਹ ਖੂਹ ਆ, ਢਾਈ ਕੁਇੰਟਲ ਦਾ ਚਮੜੇ ਦਾ ਬੋਕਾ ਜਿਹਦੇ 'ਚ ਢਾਈ ਕੁਇੰਟਲ ਪਾਣੀ ਪੈਂਦਾ ਏ। ਜਮਰੌਦ ਦੇ ਕਿਲ੍ਹੇ ਦੇ ਵਿੱਚ ਇੱਕ ਚੁਬੱਚਾ ਬਣਾਇਆ ਸੀਗਾ ਸਿੰਘਾਂ ਦੇ ਇਸ਼ਨਾਨ ਪਾਣੀ ਕਰਨ ਨੂੰ, ਉਹ ਇੱਕੀ ਬੋਕੇ ਪੈਂਦੇ ਆ। ਰਾਤ ਨੂੰ ਬਾਰਾਂ ਵਜੇ ਸਰਦਾਰ ਹਰੀ ਸਿੰਘ ਉੱਠਦੇ ਸੀ ਤੇ ਉਹਦੇ ਵਿੱਚੋਂ ਹੱਥ ਨਾਲ ਐਂ ਕਰਕੇ ਇੱਕੀ ਬੋਕੇ ਕੱਢਦੇ ਸੀ। ਇਸ਼ਨਾਨ ਕਰਕੇ ਆਪਦੇ ਨਿਤਨੇਮ ਬਹਿ ਜਾਂਦੇ ਸੀ ਤੇ ਉਦੋਂ ਬਾਅਦ ਝੋਟਾ ਲੱਗਦਾ ਸੀ, ਫਿਰ ਸਾਰਾ ਦਿਨ ਉਹ ਚੋਂ ਝੋਟਾ ਪਾਣੀ ਕੱਢਦਾ ਸੀ। ਉਹ ਬਲੀ ਵੀਰ ਇਹ ਕਹਿਣ ਲੱਗੇ ਵੀ ਬਹਾਦਰ ਵੀ ਇਹਦੇ ਵਰਗਾ ਕੋਈ ਨਹੀਂ, ਵੀ ਜਿਹੜਾ ਇੰਨਾ ਸਾਹਸ ਹੈ ਇਹਦੇ ਕੋਲ। ਰਣਜੀਤ ਸਿੰਘ ਨੂੰ ਕਹਿੰਦੇ ਵੀ ਰਾਜਾ ਮਹਾਰਾਜਾ, ਜੇ ਇਹ ਬੰਦਾ ਨਾ ਖਤਮ ਕੀਤਾ ਤੇ ਤੈਨੂੰ ਖਤਮ ਕਰ ਦੂ, ਤੇਰਾ ਰਾਜ ਖਤਮ ਕਰ ਦੂ। ਤੇ ਰਣਜੀਤ ਸਿੰਘ ਨੇ ਤੇ ਪਹਿਲਾਂ ਹੀ ਭਰਾਵਾਂ ਨੂੰ ਮਾਰ ਕੇ ਰਾਜ ਇਕੱਠਾ ਕੀਤਾ ਸੀ, ਮਿਸਲਾਂ ਮਾਰ ਕੇ ਖਤਮ ਕਰਕੇ ਭਰਾਵਾਂ ਨੂੰ ਪੱਗ ਵਟਾ ਲੈਣੀ, ਫਿਰ ਉਹਦਾ ਰਾਜ ਖੋਹ ਲੈਣਾ। ਐਦਾਂ ਉਹ ਮਹਾਰਾਜਾ ਬਣ ਗਿਆ ਤੇ ਉਹਨੂੰ ਤਾਂ ਸ਼ੱਕ ਹੋਣਾ ਹੀ ਸੀ। ਕਹਿੰਦਾ ਫਿਰ ਕੀ ਕਰੀਏ, ਇਹਦਾ ਇਲਾਜ ਕਿੱਦਾਂ ਕਰੀਏ? ਜੰਮੂ ਕਸ਼ਮੀਰ ਦੇ ਵਿੱਚ ਪਠਾਣਾਂ ਦਾ ਰਾਜ ਸੀ। ਜਿਹੜਾ ਜਰਨੈਲ ਜਾਂਦਾ ਸੀ ਉਹ ਥੋੜ੍ਹੇ ਚਿਰ 'ਚ ਹੀ ਮਰ ਜਾਂਦਾ ਸੀ ਉੱਥੇ, ਪਠਾਨ ਛੱਡਦੇ ਨਹੀਂ ਸੀ। ਡੋਗਰੇ ਕਹਿਣ ਲੱਗੇ ਇਹਨੂੰ ਜੰਮੂ ਦਾ ਗਵਰਨਰ ਲਾ ਦੇ, ਤੈਨੂੰ ਕੁਝ ਨਹੀਂ ਕਰਨਾ ਪੈਣਾ, ਪਠਾਣਾਂ ਮਾਰ ਦੇਣਾ ਇਹਨੂੰ। ਐਦਾਂ ਸਜ਼ਾਵਾਂ ਦੇਣ ਲੱਗਾ ਚੁਰਸਤੇ 'ਚ ਖਿਲਾਰ ਖਿਲਾਰ ਕੇ, ਸਾਰੇ ਪਠਾਨ ਲਾਈਨ 'ਚ ਲੱਗ ਕੇ ਸਿੱਧੇ ਹੋ ਗਏ ਸੀ। ਸਾਜ਼ਿਸ਼ਾਂ ਘੜਦੇ ਆ।
ਜਦੋਂ ਸਰਦਾਰ ਹਰੀ ਸਿੰਘ ਕਿਤੇ ਕਾਬੂ ਨਹੀਂ ਆਉਂਦਾ, ਉਹ ਹਰੀ ਸਿੰਘ ਨਲੂਆ ਤੁਹਾਡਾ, ਪਰ ਉਹਦੇ ਨਾਲ ਸਾਜ਼ਿਸ਼ ਹੁੰਦੀ ਰਹੀ। ਉਹ ਜਿੱਤਾਂ ਤੇ ਜਿੱਤਾਂ ਪ੍ਰਾਪਤ ਕਰਦਾ ਰਿਹਾ। ਰਣਜੀਤ ਸਿੰਘ ਦੇ ਇਹੀ ਕੰਨ ਭਰੀ ਜਾਂਦੇ ਰਹੇ ਵੀ ਇਹਨੇ ਤੇਰਾ ਰਾਜ ਹੜੱਪ ਲੈਣਾ। ਰਣਜੀਤ ਸਿੰਘ ਨੂੰ ਰੋਜ਼ ਇਹ ਗੱਲ ਕਹੀ ਜਾਂਦੀ ਵੀ ਇਹ ਤੈਨੂੰ ਹੜੱਪ ਜਾਏਗਾ, ਤੇਰੇ ਮਗਰੋਂ ਕੋਈ ਯੋਧਾ ਨਹੀਂ ਹੋਏਗਾ ਜਿਹੜਾ ਇਹਨੂੰ ਠੱਲ ਪਾ ਸਕੇ, ਇਹਦਾ ਕੁਝ ਕਰ। ਉਹ ਤਾਂ ਜਿੱਤਾਂ ਤੇ ਜਿੱਤਾਂ ਕਰੀ ਜਾਂਦਾ, ਉਹ ਕਾਬਲ ਤੱਕ ਪਹੁੰਚ ਗਿਆ। ਰਣਜੀਤ ਸਿੰਘ ਵੀ ਹੁਣ ਸੋਚਦਾ ਮੈਂ ਇਹਦਾ ਕੀ ਕਰਾਂ। ਨੌ ਨਿਹਾਲ ਸਿੰਘ ਦਾ ਵਿਆਹ ਏ, ਇਹਨੂੰ ਮੌਕਾ ਮਿਲ ਗਿਆ ਸਰਦਾਰ ਹਰੀ ਸਿੰਘ ਨੂੰ ਬੰਨੇ ਲਾਉਣ ਦਾ। ਉਹ ਕਾਬਲ ਦਾ ਬਾਰਡਰ ਹੈ ਜਿਹੜਾ ਨਿੱਤ ਲੜਾਈ ਰਹਿੰਦੀ ਉੱਥੇ ਪਠਾਨਾਂ ਦੇ ਨਾਲ। ਤੇ ਮਹਾਰਾਜਾ ਰਣਜੀਤ ਸਿੰਘ ਫਰਮਾਨ ਭੇਜਦਾ, ਪੱਚੀ ਪਰਸੈਂਟ ਫੌਜ ਰਹਿ ਜਾਵੇ ਉੱਥੇ ਹਰੀ ਸਿੰਘ ਦੇ ਕੋਲ ਤੇ ਬਾਕੀ ਸਾਰੀ ਫੌਜ ਵਾਪਸ ਲਾਹੌਰ ਆ ਜੇ, ਨੌ ਨਿਹਾਲ ਸਿੰਘ ਦੇ ਵਿਆਹ ਵਿੱਚ ਸ਼ਾਮਲ ਹੋਣਾ। ਹੁਣ ਜਿਹੜਾ ਤੇਰਾ ਖੱਬੀ ਖਾਂ ਜਰਨੈਲ ਹੈ, ਉਹਦਾ ਵਿਆਹ ਵਿੱਚ ਆਉਣਾ ਕੋਈ ਖਾਸੀਅਤ ਨਹੀਂ ਰੱਖਦਾ ਜੇ। ਤੇ ਫਿਰ ਉਹਨੇ ਸਾਜ਼ਿਸ਼ ਕੀਤੀ ਸਰਦਾਰ ਹਰੀ ਸਿੰਘ ਨਲੂਏ ਦੇ ਨਾਲ, ਤਾਂ ਵੀ ਤੂੰ ਬਾਰਡਰ ਤੇ ਰਹਿ, ਜਿਹੜੀ ਫੌਜ ਸੀ ਉਹਨੂੰ ਕਹਿਤਾ ਵੀ ਆ ਜਾਓ ਵਿਆਹ ਦੇ ਵਿੱਚ। ਉਧਰ ਇਹਨਾਂ ਨੇ ਸੂਹ ਦੇ ਦਿੱਤੀ, ਕਿਲ੍ਹਾ ਖਾਲੀ ਹੈ, ਬਸ ਮੁੱਠੀ ਕੁ ਸਿੰਘ ਨੇ, ਹੱਲਾ ਬੋਲੋ। ਤੇ ਲੱਖ ਬੰਦਾ ਇਕੱਠਾ ਕਰਕੇ ਮੁਲਖੀਆ ਤੇ ਜਮਰੌਦ ਦੇ ਕਿਲ੍ਹੇ ਤੇ ਪੈ ਗਿਆ। ਜਿਹੜਾ ਸਤਲੁਜ ਦੇ ਕੰਢੇ ਖੜਕ ਸਿੰਘ ਦੀ ਵਸੀਅਤ ਪਾੜੀ ਸੀ ਨਾ, ਉਹਦਾ ਨਤੀਜਾ ਸੀ ਜਿਹੜਾ ਹਰੀ ਸਿੰਘ ਨੂੰ ਆਪਣੇ ਪ੍ਰਾਣ ਗਵਾਉਣੇ ਪਏ। ਸਾਜ਼ਿਸ਼ ਦੇ ਨਾਲ ਉਹਨੂੰ ਮਰਵਾ ਦਿੱਤਾ। ਜਿਹੜਾ ਆਪਣੇ ਘਰ ਨੂੰ ਆਪਣੇ ਹੱਥੀਂ ਅੱਗ ਲਾ ਲੈਂਦਾ, ਉਹਨੂੰ ਕਦੀ ਸੂਝਵਾਨ ਸਿਆਣਾ ਨਹੀਂ ਗਿਣਿਆ ਜਾਂਦਾ। ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਬੁਲੰਦੀਆਂ ਤੇ ਸੀ, ਜਿੱਤਾਂ ਤੇ ਜਿੱਤਾਂ ਪ੍ਰਾਪਤ ਕਰਦਾ ਪਿਆ ਸੀ, ਜਿੱਤਾਂ ਤੇ ਜਿੱਤਾਂ, ਜਿੱਦਣ ਸਰਦਾਰ ਹਰੀ ਸਿੰਘ ਨਲੂਆ ਸ਼ਹੀਦ ਹੋ ਗਿਆ, ਉਦੋਂ ਬਾਅਦ ਜੇ ਮਹਾਰਾਜਾ ਰਣਜੀਤ ਸਿੰਘ ਨੇ ਇੱਕ ਇੰਚ ਵੀ ਜਿੱਤਿਆ ਤੇ ਮੇਰੇ ਨਾਲ ਟੀਵੀ ਤੇ ਬਹਿ ਕੇ ਕੋਈ ਬਹਿਸ ਕਰਕੇ ਦੱਸ ਦੇਵੇ, ਚਰਚਾ ਕਰਕੇ ਕਿ ਰਣਜੀਤ ਸਿੰਘ ਨੇ ਇੱਕ ਇੰਚ ਵੀ ਜਗ੍ਹਾ ਜਿੱਤੀ ਹੈ ਹਰੀ ਸਿੰਘ ਦੇ ਮਰਨ ਤੋਂ ਬਾਅਦ। ਤੇ ਜਦੋਂ ਅਕਾਲੀ ਫੂਲਾ ਸਿੰਘ ਸ਼ਹੀਦ ਹੋ ਗਿਆ, ਉਦੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਅਫਗਾਨਾਂ ਵੱਲੋਂ ਸੁੰਗੜਨਾ ਸ਼ੁਰੂ ਹੋ ਗਿਆ ਸੀ। ਇਹ ਥੰਮ ਜਿਹੜੇ ਸੀ ਮਹਾਰਾਜਾ ਰਣਜੀਤ ਸਿੰਘ ਨੇ ਆਪ ਹੀ ਡੇਗੇ ਸੀ, ਆਪਦੇ ਘਰ ਦੇ, ਆਪਦੇ ਰਾਜ ਦੇ। ਉਹ ਹਰੀ ਸਿੰਘ ਨਲੂਏ ਦੇ ਤੁਸੀਂ ਵਾਰਸ ਜੇ, ਆਪਣੇ ਵੱਡਿਆਂ ਦੇ ਨਾਮ ਨੂੰ ਕਲੰਕ ਨਾ ਲੱਗਣ ਦਈਏ। ਸਰਦਾਰ ਹਰੀ ਸਿੰਘ ਨਲੂਆ ਕਿਸ਼ਨ ਸਿੰਘ ਦਾ ਪੁੱਤਰ ਹੈ। ਸਰਦਾਰ ਕਿਸ਼ਨ ਸਿੰਘ ਬਹਾਦਰ ਬਾਬਾ ਵੀਰ ਸਿੰਘ ਜੀ ਦੀ ਮਿਸਲ ਦਾ ਇੱਕ ਜਥੇਦਾਰ ਹੈ। ਜਦੋਂ ਅਕਾਲ ਤਖਤ ਸਾਹਿਬ ਤੇ ਰੰਗਰੇਟਿਆਂ ਦਾ ਕਤਲੇਆਮ ਹੁੰਦਾ ਨਾ, ਉਦੋਂ ਬਾਬਾ ਕਿਸ਼ਨ ਸਿੰਘ ਹੁਣੀ ਬਹੁਤ ਸਾਰੇ ਰੰਗਰੇਟੇ ਜਿਹੜੇ ਸੀ ਉਹ ਕਿਲ੍ਹੇ ਦੀਆਂ ਕੰਧਾਂ ਟੱਪ ਕੇ ਭੱਜ ਗਏ ਸੀ। ਜਦੋਂ ਪਤਾ ਲੱਗਾ ਕਿ ਸਾਡਾ ਕਤਲੇਆਮ ਹੋ ਰਿਹਾ ਹੈ, ਕੰਧਾਂ ਟੱਪ ਕੇ ਭੱਜ ਗਏ ਸੀ। ਦੋ ਪਿੰਡ ਅੱਜ ਵੀ ਜੰਮੂ ਦੇ ਵਿੱਚ ਰੰਗਰੇਟਿਆਂ ਦੇ ਆ, ਜਿਨ੍ਹਾਂ ਦੇ ਜ਼ਿਆਦਿਆਂ ਦੇ ਨਾਮ ਸਰਨੇਮ ਹੈ ਨਰਵਾ। ਇਹਨਾਂ ਨੇ ਤੁਹਾਡਾ ਇਤਿਹਾਸ ਬਦਲਣ ਵਾਸਤੇ ਨਰਵੇ ਤੋਂ ਨਲਵਾ ਕਰਤਾ। ਨਰਵਾ ਸਰਦਾਰ ਹਰੀ ਸਿੰਘ ਦਾ ਸਰਨੇਮ ਹੈ, ਗੋਤ ਹੈ। ਨਰਵੇ ਅੱਜ ਵੀ ਤੁਹਾਨੂੰ ਵਿਖਾ ਸਕਦਾ ਮੈਂ, ਜੰਮੂ ਦੇ ਵਿੱਚ ਦੋ ਪਿੰਡ ਹੈ ਸਾਡੀਆਂ, ਮੇਰੀਆਂ ਭਾਣਜੀਆਂ ਵੀ ਵਿਆਹੀਆਂ ਦੋ ਉੱਥੇ ਜੰਮੂ 'ਚ, ਉਹਨਾਂ ਨਰਵਿਆਂ ਵੱਲ। ਉਧਰ ਭੱਜ ਕੇ ਚਲੇ ਗਏ, ਜਾ ਕੇ ਜੰਮੂ ਦੇ ਵਿੱਚ ਵਸ ਗਏ। ਉਹਨਾਂ ਦੇ ਕਬੀਲੇ ਦੇ ਵਿੱਚੋਂ ਉੱਠ ਕੇ ਇੱਕ ਨੌਜਵਾਨ ਸਰਦਾਰ ਹਰੀ ਸਿੰਘ ਜੀ ਭਰਤੀ ਹੋਣ ਵਾਸਤੇ ਇੱਥੇ ਮਹਾਰਾਜਾ ਰਣਜੀਤ ਸਿੰਘ ਕੋਲ ਆਇਆ, ਭਰਤੀ ਹੋ ਗਿਆ। ਦਿਨੋਂ ਦਿਨ ਉਹਦੀ ਬਹਾਦਰੀ ਦੇ ਜੌਹਰ ਵਗਦੇ। ਮਹਾਰਾਜਾ ਰਣਜੀਤ ਸਿੰਘ ਨੇ ਖੁਸ਼ ਹੋ ਕੇ ਐਲਾਨ ਕੀਤਾ ਵੀ ਇਹਨੂੰ ਬਾਡੀਗਾਰਡ ਰੱਖਣਾ, ਗਨਮੈਨ ਰੱਖਣਾ। ਜਿਹੜੇ ਡੋਗਰੇ ਤੇ ਘੜੰਮ ਚੌਧਰੀ ਸੀ ਨਾ, ਇਹਨਾਂ ਨੂੰ ਪਤਾ ਲੱਗ ਗਿਆ ਵੀ ਇਹ ਬਲੀ ਹੈ, ਬਹਾਦਰ ਹੈ, ਇਹਨੇ ਛਾ ਜਾਣਾ, ਕੋਈ ਸਾਜ਼ਿਸ਼ ਕੀਤੀ ਜਾਵੇ। ਕਹਿੰਦੇ ਇਹਦੀ ਪ੍ਰੀਖਿਆ ਲੈ ਲਓ, ਫੇਰ ਰੱਖਿਓ ਗਨਮੈਨ ਇਹਨੂੰ। ਕੀ ਪ੍ਰੀਖਿਆ ਲਈਏ? ਕਹਿੰਦੇ ਜੀ ਜਿਹੜਾ ਇੱਧਰ ਸ਼ਹਾਦਰੇ ਵੱਲ ਆਦਮਖੋਰ ਸ਼ੇਰ ਹੈ, ਬਹੁਤ ਸਾਰੇ ਉਹਨੇ ਤੁਹਾਡੇ ਜਰਨੈਲ ਖਾ ਲਏ ਨੇ, ਉਹ ਮਰਵਾਓ ਇਹਦੇ ਤੋਂ, ਉਹਦੇ ਨਾਲ ਲੜਾਓ। ਜੇ ਇਹਨੇ ਉਹ ਸ਼ੇਰ ਮਾਰ ਦਿੱਤਾ ਤੇ ਤੁਹਾਡਾ ਨਿੱਜੀ ਗਨਮੈਨ ਹੋ ਜਾਏਗਾ। ਰਣਜੀਤ ਸਿੰਘ ਕਹਿੰਦਾ ਗੱਲ ਠੀਕ ਹੈ। ਦਿਨ ਮਿੱਥ ਲਿਆ, ਗੱਲਬਾਤ ਤੈਅ ਹੋ ਗਈ ਕਿ ਬਈ ਤੂੰ ਸ਼ੇਰ ਦਾ ਸ਼ਿਕਾਰ ਕਰਨਾ ਢਾਲ ਤੇ ਤਲਵਾਰ ਨਾਲ। ਤੇ ਜਦੋਂ ਉੱਥੇ ਸ਼ਿਕਾਰ ਨੂੰ ਗਏ ਤੇ ਇਹ ਜਿਹੜੇ ਡੋਗਰੇ ਤੇ ਘੜੰਮ ਚੌਧਰੀ, ਇਹ ਸਿਰਫ ਤੇ ਸਿਰਫ ਜਿਹੜਾ ਅੱਜ ਕੌਣ ਰੌਲਾ ਪਾ ਰਿਹਾ ਹੈ, ਜਿਹੜਾ ਚੋਰ ਹੈ, ਉਹ ਚੋਰ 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 ਦਾ ਰੌਲਾ ਪਾ ਰਿਹਾ ਤਾਂ ਕਿ ਉਹਨੂੰ ਕੋਈ ਚੋਰ ਨਾ ਸਮਝੇ। ਇਹ ਘੜੰਮ ਚੌਧਰੀ ਤੇ ਡੋਗਰੇ ਸਾਰੇ ਇੱਕੋ ਹੀ ਚੱਟੇ ਵੱਟੇ ਆ। ਇਹਨਾਂ ਨੇ ਸੋਚਿਆ ਵੀ ਇਹ ਜਿਹੜਾ ਰੰਗਰੇਟਾ ਕਿਤੇ ਸਫਲ ਨਾ ਹੋ ਜਾਵੇ, ਕਿਉਂਕਿ ਇਹ ਬੜੇ ਔਂਤਰੇ ਨੇ, ਇਹਨਾਂ ਦੇ ਅੱਗੇ ਸ਼ੇਰ ਸੂਰ ਕੀ ਹੈ। ਉਹਦੀ ਕਾਬਲੀਅਤ ਤੇ ਭਰੋਸਾ ਏ ਵੀ ਫੈਸਲਾ ਤੇ ਆਪਾਂ ਕਰ ਲਿਆ, ਸ਼ੇਰ ਤੇ ਇਹਨੇ ਮਾਰ ਦੇਣਾ, ਫਿਰ ਕੀ ਕੀਤਾ ਜਾਵੇ? ਕੱਲਾ ਮੁੱਠਾ ਹੀ ਮਿਆਨ ਚ ਪਾਤਾ, ਉਹਦੇ ਤਲਵਾਰ ਹੈ ਹੀ ਨਹੀਂ। ਬਈ ਜਦੋਂ ਇਹ ਮੁੱਠਾ ਖਿੱਚੇਗਾ ਤੇ ਤਲਵਾਰ ਇਹਦੇ ਕੋਲ ਹੋਣੀ ਨਹੀਂ ਗੀ, ਕਿ ਐਸੀ ਕੋਈ ਗੁੰਜਾਇਸ਼ ਨਾ ਬਚੇ ਵੀ ਇਹ ਬਚ ਜਾਵੇ, ਸ਼ੇਰ ਇਹਨੂੰ ਖਾ ਜਾਵੇ, ਖਤਮ ਕਰ ਦੇ। ਧੌਂਸੇ ਨਗਾਰੇ ਵੱਜਦੇ ਜਾਂਦੇ ਜਿੱਥੇ ਸ਼ੇਰ ਦਾ ਇਲਾਕਾ ਸੀ, ਉਹ ਸ਼ੇਰ ਨੇ ਵੀ ਭਬਕ ਮਾਰੀ ਤੇ ਸਰਦਾਰ ਹਰੀ ਸਿੰਘ ਵੀ ਘੋੜੇ ਤੋਂ ਉਤਰਿਆ। ਤੇ ਜਦੋਂ ਸ਼ੇਰ ਨੇ ਭਬਕ ਮਾਰੀ, ਇੱਕਦਮ ਭੱਜਾ ਆਇਆ ਇਹਦੇ ਵੱਲ ਨੂੰ। ਹੁਣ ਤੁਸੀਂ ਜਰਾ ਗੌਰ ਕਰਿਓ ਆਪਣੀ ਸੁਰਤ ਦੇ ਉੱਤੇ ਕਿ ਕਿੰਨੇ ਚਿਰ ਦੇ ਵਿੱਚ ਸਰਦਾਰ ਹਰੀ ਸਿੰਘ ਨੇ ਫੈਸਲਾ ਲਿਆ। ਜਦੋਂ ਸ਼ੇਰ ਅੱਗੋਂ ਦੌੜਿਆ ਤੇ ਇਧਰੋਂ ਸਰਦਾਰ ਹਰੀ ਸਿੰਘ ਪੈਂਤੜਾ ਖੇਡਿਆ ਤੇ ਸ਼ੇਰ ਨੂੰ ਰੋਕਣ ਵਾਸਤੇ ਮਿਆਨ ਵਿੱਚੋਂ ਖਿੱਚੀ ਕਿਰਪਾਨ ਤੇ ਕੱਲਾ ਮੁੱਠਾ ਹੀ ਹੱਥ ਰਹਿ ਗਿਆ, ਕਿਰਪਾਨ ਹੈ ਹੀ ਨਹੀਂ। ਉਸ ਟਾਈਮ ਬੰਦਾ ਘਬਰਾ ਜਾਂਦਾ ਵੀ ਹੁਣ ਕੀ ਬਣੂਗਾ। ਪਰ ਤੁਹਾਡਾ ਸੀ ਰੰਗਰੇਟਾ ਮਜਬੀ ਸਿੱਖ, ਨਹੀਂ ਘਬਰਾਇਆ। ਕਿੰਨੀ ਉਹਦੀ ਮਤਲਬ ਸੁਰਤੀ ਕਾਇਮ ਹੋਏਗੀ, ਕਿੰਨਾ ਉਹਦਾ ਜਿਗਰਾ ਹੋਏਗਾ, ਕਿੰਨਾ ਉਹ ਦਲੇਰ ਹੋਏਗਾ ਜਿਹਨੇ ਉਸ ਟਾਈਮ ਘਬਰਾਉਣ ਦੀ ਬਜਾਏ ਢਾਲ ਵੀ ਮਾਰੀ ਚਲਾ ਕੇ ਪਰਾਂ। ਤਲਵਾਰ ਤੇ ਨਹੀਂ ਸੀ ਤੇ ਢਾਲ ਹੀ ਅੱਗੇ ਕਰ ਦਿੰਦਾ, ਪਰ ਉਹਨੇ ਢਾਲ ਵੀ ਮਾਰੀ ਚਲਾ ਕੇ ਤੇ ਆਰ ਪਾਰ ਦੀ ਜੰਗ ਲੜੀ। ਸ਼ੇਰ ਆਇਆ, ਸ਼ੇਰ ਨੇ ਇੱਕਦਮ ਜਦੋਂ ਭਬਕ ਮਾਰ ਕੇ ਤੇ ਹਮਲਾ ਕੀਤਾ ਤੇ ਸਰਦਾਰ ਹਰੀ ਸਿੰਘ ਨੇ ਅੱਗੇ ਬਾਂਹ ਕਰ ਦਿੱਤੀ। ਆ ਨਿਹੰਗ ਸਿੰਘਾਂ ਦੇ ਬਾਂਹ ਤੇ ਕੜੇ ਹੁੰਦੇ ਆ ਨਾ, ਉਹ ਕੜਿਆਂ ਦੇ ਨਾਲ ਉਹਦਾ ਮੂੰਹ ਬੰਦ ਨਾ ਹੋਇਆ ਤੇ ਉਹ ਉਲਝ ਗਿਆ ਸ਼ੇਰ। ਇੱਕਦਮ ਜਦੋਂ ਇਸ ਤਰ੍ਹਾਂ ਖਿੱਚਿਆ ਹੱਥ, ਕਈ ਦੰਦ ਤੋੜ ਦਿੱਤੇ ਉਹਦੇ। ਹੇਠਲਾ ਤੇ ਉਹਦੇ ਨਾਲ ਚਬਾੜਾ ਇੱਕਦਮ ਝਟਕੇ ਨਾਲ ਖਿੱਚਿਆ ਤੇ ਚਬਾੜਾ ਪਾੜ ਦਿੱਤਾ। ਸ਼ੇਰ ਬੌਂਦਲ ਕੇ ਟੇਢਾ ਹੋ ਕੇ ਡਿੱਗ ਪਿਆ ਤੇ ਜੈਕਾਰੇ ਛੱਡਦਾ ਸ਼ੇਰ ਦੇ ਉੱਤੇ ਬਹਿ ਗਿਆ। ਦੁਸ਼ਮਣ ਨੇ ਤੁਹਾਨੂੰ ਮਾਰਨ ਵਾਸਤੇ ਕਿਰਪਾਨ ਵੀ ਨਹੀਂ ਦਿੱਤੀ, ਕੱਲਾ ਮੁੱਠਾ ਹੀ ਰਹਿਣ ਤਾ ਮਿਆਨ 'ਚ। ਪਰ ਤੁਹਾਡਾ ਜਿਹੜਾ ਹੌਸਲਾ ਸੀ, ਤੁਹਾਡਾ ਜਿਹੜਾ ਆਤਮ ਵਿਸ਼ਵਾਸ ਸੀ, ਉਹਨੇ ਮਰਨ ਨਹੀਂ ਦਿੱਤਾ।
ਸ਼ੇਰ ਦੇ ਉੱਤੇ ਬਹਿ ਗਿਆ, ਸ਼ੇਰ ਤੇ ਦਿੱਤਾ ਮਾਰ। ਇਹਨਾਂ ਲੂੰਬੜਾਂ ਤੋਂ ਬਚੋ, ਬਚੋ ਜੇ ਆਪਣੀ ਕੌਮ ਬਚਾਉਣੀ ਜੇ ਤੇ। ਇਹਨਾਂ ਦੇ ਪੈਂਤੜੇ ਬੜੇ ਜੇ, ਇਹ ਪੈਂਤੜਾ ਬਦਲਦੇ ਤੁਹਾਨੂੰ ਸਮਝ ਤੱਕ ਨਹੀਂ ਲੱਗਦੀ। ਰਣਜੀਤ ਸਿੰਘ ਨੇ ਜਿੱਥੇ ਖੁਸ਼ੀ ਮਨਾਈ ਕਿ ਸ਼ੇਰ ਮਾਰ ਦਿੱਤਾ ਇਹਨੇ, ਉੱਥੇ ਕ੍ਰੋਧਿਤ ਵੀ ਹੋਇਆ। ਕਹਿਣ ਲੱਗਾ ਵੀ ਇਹ ਗੁਸਤਾਖੀ ਕਿਹਨੇ ਕੀਤੀ ਹੈ? ਆਪਣੇ ਆਪ ਸਾਹਮਣੇ ਆ ਜਾਓ, ਨਹੀਂ ਤੇ ਮੈਂ ਇਸੇ ਤਰ੍ਹਾਂ ਜੰਗਲ 'ਚ ਲਿਆ ਕੇ ਕੁੱਤਿਆਂ ਤੋਂ ਤੁੜਵਾਉਣਾ ਉਹਨੂੰ, ਆਪੇ ਸਾਹਮਣੇ ਆ ਜਾਓ। ਰਣਜੀਤ ਸਿੰਘ ਦੀਆਂ ਅੱਖਾਂ ਲਾਲ ਵੇਖ ਕੇ ਗਦਾਰਾਂ ਦੀਆਂ ਲੱਤਾਂ ਕੰਬੀਆਂ। ਉਹਨਾਂ ਨੇ ਉਸ ਵਕਤ ਪੈਂਤੜਾ ਖੇਡਿਆ। ਲਾਲ ਸਿੰਘ ਤੇ ਤੇਜਾ ਸਿੰਘ। ਕਿਹੜਾ ਤੇਜਾ ਸਿੰਘ? ਉਹ ਜਿਹੜਾ ਸੰਧੂ ਅੱਜ ਆਪਣੇ ਆਪ ਨੂੰ ਨਾ ਬਾਬਾ ਦੀਪ ਸਿੰਘ ਦਾ ਵਾਰਸ ਬਣਿਆ ਫਿਰਦਾ, ਪਊ ਵਿੰਡ ਵਾਲਾ। ਉਹਦੀ ਉੱਥੇ ਕਬਰ ਜੇ ਵੇਖ ਲਿਓ ਜੇ। ਤੇ ਕਬਰ ਪਤਾ ਕਿੱਥੇ ਆ? ਸ਼ਿਵਜੀ ਭਗਵਾਨ ਦੇ ਮੰਦਿਰ 'ਚ। ਕਹਿੰਦੇ ਜੀ ਸਿੱਖ ਆਂ ਅਸੀਂ। ਇਹ ਦੋਵੇਂ ਲਾਲ ਸਿੰਘ ਤੇ ਤੇਜਾ ਸਿੰਘ, ਤੇਜਾ ਸਿੰਘ ਸੰਧੂ ਜੱਟ ਤੇ ਲਾਲ ਸਿੰਘ ਡੋਗਰਾ ਭੱਜ ਕੇ ਅੱਗੇ ਆਏ। ਮਹਾਰਾਜਾ ਰਣਜੀਤ ਸਿੰਘ ਨੂੰ ਕਹਿਣ ਲੱਗੇ, ਮਹਾਰਾਜਾ ਸਾਹਿਬ, ਇਹ ਗੁਸਤਾਖੀ ਅਸੀਂ ਕੀਤੀ ਹੈ। ਉਹ ਕਹਿੰਦਾ ਵੀ ਕਿਉਂ ਕੀਤੀ ਹੈ? ਕਹਿੰਦੇ ਜੀ ਅਸੀਂ ਹਰੀ ਸਿੰਘ ਨੂੰ ਪਰਖਣਾ ਚਾਹੁੰਦੇ ਸਾਂ ਵੀ ਇਹਦਾ ਸਾਹਸ ਕਿੰਨਾ ਹੈ, ਇਹਦੀ ਬਹਾਦਰੀ ਕਿੰਨੀ ਹੈ, ਇਹ ਨੌਜਵਾਨ ਹੈ, ਇਹਦਾ ਜਿਗਰਾ ਕਿੰਨਾ ਹੈ, ਆਫਤ ਵੇਖ ਕੇ ਡਰਦਾ ਤਾਂ ਨਹੀਂ ਕਿਤੇ। ਪਰ ਹਰੀ ਸਿੰਘ ਪਾਸ ਹੋ ਗਿਆ। ਸਾਜ਼ਿਸ਼ ਮਾਰਨ ਦੀ ਸੀ, ਕਿੱਧਰ ਨੂੰ ਪਲਟ ਦਿੱਤੀ। ਸਰਦਾਰ ਹਰੀ ਸਿੰਘ ਨਿੱਜੀ ਗਨਮੈਨ ਤੇ ਮੁੱਖ ਸਲਾਹਕਾਰ ਨਿਯੁਕਤ ਹੋ ਗਿਆ। ਇੱਕੀ ਮੈਂਬਰ ਜਿਹੜੇ ਸੀ ਉਹ ਜ਼ੈੱਡ ਸਿਕਿਉਰਿਟੀ ਆ ਰਣਜੀਤ ਸਿੰਘ ਦੀ। ਮਹਾਰਾਜਾ ਰਣਜੀਤ ਸਿੰਘ ਦੀ ਰੋਪੜ ਦੇ ਕੋਲ ਸਤਲੁਜ ਦੇ ਕੰਢੇ ਅੰਗਰੇਜ਼ਾਂ ਦੇ ਨਾਲ ਸੰਧੀ ਹੁੰਦੀ ਹੈ। ਜਦੋਂ ਅੰਗਰੇਜ਼ਾਂ ਦੇ ਨਾਲ ਸੰਧੀ ਹੁੰਦੀ ਹੈ ਨਾ, ਤੇ ਉੱਥੇ ਅੰਗਰੇਜ਼ ਇੱਕ ਸਵਾਲ ਪੁੱਛਦੇ ਆ, ਕਹਿੰਦੇ ਜੀ ਤੁਹਾਡੀ ਵਸੀਅਤ, ਤੁਹਾਡੇ ਤੋਂ ਬਾਅਦ ਰਾਜਾ ਕਿਹੜਾ ਹੋਏਗਾ? ਮੇਰੀ ਗੱਲ ਯਾਦ ਰੱਖਿਓ, ਧੰਨ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਾਨੂੰ ਫਰਮਾਉਂਦੇ ਆ, ਵਕਤ ਵਿਚਾਰੇ ਸੋ ਬੰਦਾ ਹੋਏ। ਮਹਾਰਾਜ ਕਹਿੰਦੇ ਉਹ ਤਾਂ ਬੰਦਾ ਹੀ ਨਹੀਂ ਜਿਹੜਾ ਵਕਤ ਨਹੀਂ ਵਿਚਾਰਦਾ, ਤੇ ਜਿਹੜਾ ਵਕਤ ਨਹੀਂ ਵਿਚਾਰਦਾ ਉਹ ਧੋਖਾ ਖਾਂਦਾ ਹੀ ਖਾਂਦਾ। ਜਿਹੜਾ ਵਕਤ ਵਿਚਾਰੇਗਾ, ਮਹਾਰਾਜ ਕਹਿੰਦੇ ਅਸਲ 'ਚ ਬੰਦਾ ਹੀ ਉਹ ਆ। ਜਦੋਂ ਕਿਹਾ ਨਾ ਵੀ ਤੁਹਾਡੀ ਵਸੀਅਤ, ਇਹ ਡੋਗਰੇ ਤੇ ਦੂਜੇ ਜਿਹੜੇ ਅੱਜ ਠੇਕੇਦਾਰ ਬਣੇ ਫਿਰਦੇ ਆ, ਇਹਨਾਂ ਨੇ ਫਟਾਫਟ ਵਸੀਅਤ ਲਿਖੀ ਵੀ ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਖੜਕ ਸਿੰਘ ਜਿਹੜਾ ਨਾ ਉਹ ਮਹਾਰਾਜਾ ਹੋਵੇਗਾ ਪੰਜਾਬ ਦਾ। ਤੇ ਵੀਹ ਮੈਂਬਰਾਂ ਨੇ ਸਾਈਨ ਕਰ ਦਿੱਤੇ। ਇੱਕਵਾਂ ਮੈਂਬਰ ਸੀ ਸਰਦਾਰ ਹਰੀ ਸਿੰਘ ਨਲੂਆ, ਉਹਦੇ ਅੱਗੇ ਕਾਗਜ਼ ਕੀਤਾ। ਉਸ ਟਾਈਮ ਉਹਨੇ ਵਕਤ ਨਹੀਂ ਵਿਚਾਰਿਆ, ਉਹ ਰੜਕਣ ਲੱਗ ਗਿਆ। ਜਦੋਂ ਉਹਦੇ ਅੱਗੇ ਕਾਗਜ਼ ਕੀਤਾ ਤੇ ਸਰਦਾਰ ਹਰੀ ਸਿੰਘ ਨੇ ਫੜ ਕੇ ਉਹ ਕਾਗਜ਼ ਹੀ ਪਾੜਤਾ। ਕਹਿਣ ਲੱਗਾ, ਇਹ ਮਹਾਰਾਜਾ ਰਣਜੀਤ ਸਿੰਘ ਦੇ ਬਾਪ ਦਾ ਰਾਜ ਨਹੀਂ, ਇਹ ਪੰਥ ਦਾ ਰਾਜ ਹੈ। ਪੰਥ ਨੇ ਫੈਸਲਾ ਕੀਤਾ, ਰਣਜੀਤ ਸਿੰਘ ਨੂੰ ਮਹਾਰਾਜਾ ਬਣਾਇਆ ਤੇ ਰਣਜੀਤ ਸਿੰਘ ਤੋਂ ਬਾਅਦ ਅਕਾਲ ਤਖਤ ਹੁਕਮ ਆਏਗਾ, ਪੰਥ ਫੈਸਲਾ ਕਰੇਗਾ, ਜਿਹੜਾ ਯੋਗ ਹੋਏਗਾ ਉਹਨੂੰ ਰਾਜਾ ਬਣਾਇਆ ਜਾਏਗਾ। ਉਸ ਟਾਈਮ ਉਹਨਾਂ ਨੇ ਵਕਤ ਵਿਚਾਰਿਆ, ਰਣਜੀਤ ਸਿੰਘ ਉਹਨਾਂ ਨੇ।
ਚੁੱਪ ਕਰ ਗਏ। ਬਾਅਦ ਵਿੱਚ ਇਸ ਜਿਹੜੇ ਦੋਖੀ ਲੋਕ ਸੀ, ਰਣਜੀਤ ਸਿੰਘ ਦੇ ਕੰਨ ਭਰਦੇ, ਕਹਿੰਦੇ ਬਈ ਤੂੰ ਅਨਪੜ੍ਹ, ਤੇਰਾ ਪੁੱਤਰ ਖੜਕ ਸਿੰਘ ਅਨਪੜ੍ਹ, ਇਹ ਰੰਗਰੇਟਾ ਜਿਹੜਾ ਹਰੀ ਸਿੰਘ ਬਾਰਾਂ ਭਾਸ਼ਾ ਜਾਣਦਾ ਤੇ ਬਲੀ ਕਿੰਨਾ ਹੈ। ਕਦੀ ਪੜ੍ਹਨਾ ਇਤਿਹਾਸ ਸਰਦਾਰ ਹਰੀ ਸਿੰਘ ਦਾ। ਅੱਜ ਵੀ ਜਮਰੌਦ ਦੇ ਇਲਾਕੇ ਦੇ ਵਿੱਚ ਬਾਰਾਂ ਖੋਤੇ ਲੱਗਦੇ ਆ ਖੂਹ ਚੋਂ ਪਾਣੀ ਕੱਢਣ ਵਾਸਤੇ। ਉਹ ਖੂਹ ਸਰਦਾਰ ਹਰੀ ਸਿੰਘ ਨੇ ਲਵਾਇਆ ਸੀ ਜਮਰੌਦ ਵਿੱਚ। ਉਸ ਖੂਹ ਦੀ ਜਿਹੜੀ ਡੂੰਘਾਈ ਆ, ਉਹ ਦੱਸਿਆ ਕਿ ਪੰਜ ਸੌ ਮੀਟਰ ਹੈ, ਪੰਜ ਸੌ ਗਜ, ਉਦੋਂ ਗਜ ਚੱਲਦੇ ਸੀ, ਪੰਜ ਸੌ ਗਜ ਉਹਦੀ ਡੂੰਘਾਈ ਹੈ ਤੇ ਛੱਤੀ ਇੰਚ ਦਾ ਗਜ ਹੁੰਦਾ, ਭਾਵ ਤਿੰਨ ਫੁੱਟ ਦਾ, ਤੇ ਪੰਜ ਤੀਏ ਪੰਦਰਾਂ, ਪੰਦਰਾਂ ਸੌ ਫੁੱਟ ਡੂੰਘਾ ਉਹ ਖੂਹ ਹੈ ਜਿਹਦੇ ਵਿੱਚੋਂ ਪਾਣੀ ਨਿਕਲਦਾ। ਤੇ ਇੱਕੀ ਆਪਣਾ ਢਾਈ ਕੁਇੰਟਲ ਦਾ ਚਮੜੇ ਦਾ ਬੋਕਾ ਜਿਹਦੇ 'ਚ ਢਾਈ ਕੁਇੰਟਲ ਪਾਣੀ ਪੈਂਦਾ ਹੈ। ਤੇ ਜਮਰੌਦ ਦੇ ਕਿਲੇ ਦੇ ਵਿੱਚ ਇੱਕ ਚਬੱਚਾ ਬਣਾਇਆ ਸੀਗਾ ਸਿੰਘਾਂ ਦੇ ਇਸ਼ਨਾਨ ਪਾਣੀ ਕਰਨ ਨੂੰ। ਉਸ ਚਬੱਚੇ ਦੇ ਵਿੱਚ ਉਹ ਇੱਕੀ ਬੋਕੇ ਪੈਂਦੇ ਆ। ਇੱਕ ਬੋਕੇ 'ਚ ਢਾਈ ਕੁਇੰਟਲ ਵਜਨ ਹੈ ਤੇ ਪੰਦਰਾਂ ਸੌ ਫੁੱਟ ਡੂੰਘਾ ਪਾਣੀ ਹੈ। ਇੱਕੀ ਬੋਕੇ ਪੈਂਦੇ ਆ। ਤੇ ਰਾਤ ਨੂੰ ਬਾਰਾਂ ਵਜੇ ਸਰਦਾਰ ਹਰੀ ਸਿੰਘ ਉੱਠਦੇ ਸੀ ਤੇ ਉਹਦੇ ਵਿੱਚੋਂ ਹੱਥ ਨਾਲ ਐ ਕਰਕੇ ਇੱਕੀ ਬੋਕੇ ਕੱਢਦੇ ਸੀ, ਉਹ ਚਬੱਚਾ ਭਰਦੇ ਸੀ ਸਿੰਘਾਂ ਦੇ ਇਸ਼ਨਾਨ ਕਰਨ ਵਾਸਤੇ। ਉਦੋਂ ਬਾਅਦ ਇਸ਼ਨਾਨ ਕਰਕੇ ਆਪਦੇ ਨਿਤਨੇਮ ਬਹਿ ਜਾਂਦੇ ਸੀ ਤੇ ਉਦੋਂ ਬਾਅਦ ਝੋਟਾ ਲੱਗਦਾ ਸੀ, ਫਿਰ ਸਾਰਾ ਦਿਨ ਉਹ ਚੋਂ ਝੋਟਾ ਪਾਣੀ ਕੱਢਦਾ ਸੀ। ਹੁਣ ਉਹਦੇ ਵਿੱਚੋਂ ਖੋਤੇ ਪਾਣੀ ਕੱਢਦੇ, ਬਾਰਾਂ ਖੋਤੇ ਜੁੱਟਦੇ ਆ, ਉਹ ਮੀਲਾਂ ਦੂਰ ਤੱਕ ਚਲੇ ਜਾਂਦੇ ਨੇ ਖੋਤੇ ਪਾਣੀ ਕੱਢਦੇ ਕੱਢਦੇ। ਗੁਰਮੁਖ ਪਿਆਰਿਓ, ਉਹ ਬਲੀ ਵੀਰ ਤੇ ਕਹਿਣ ਲੱਗੇ ਵੀ ਬਹਾਦਰ ਵੀ ਇਹਦੇ ਵਰਗਾ ਕੋਈ ਨਹੀਂ, ਕਿ ਜਿਹੜਾ ਇੰਨਾ ਸਾਹਸ ਹੈ ਇਹਦੇ ਕੋਲ ਕਿ ਮੌਕੇ ਤੇ ਆਣ ਕੇ ਕਿਰਪਾਨ ਨਹੀਂ ਹੈਗੀ, ਇਕੱਲੇ ਮੁੱਠਾ ਹੀ ਮੁੱਠਾ, ਤੇ ਥੋੜਾ ਜਿਹਾ ਵੀ ਘਬਰਾਹਟ ਨਹੀਂ ਆਈ ਇਹਦੇ ਚਿਹਰੇ ਤੇ। ਇਹਨੇ ਸ਼ੇਰ ਨੂੰ ਚਬਾੜੇ ਤੋਂ ਪਾੜ ਕੇ ਸੁੱਟ ਦਿੱਤਾ। ਤੇ ਰਣਜੀਤ ਸਿੰਘ ਨੂੰ ਕਹਿੰਦੇ ਵੀ ਰਾਜਾ ਮਹਾਰਾਜਾ, ਜੇ ਇਹ ਬੰਦਾ ਨਾ ਖਤਮ ਕੀਤਾ ਤੇ ਤੈਨੂੰ ਖਤਮ ਕਰ ਦੂ, ਤੇਰਾ ਰਾਜ ਖਤਮ ਕਰ ਦੂ। ਤੇ ਰਣਜੀਤ ਸਿੰਘ ਨੇ ਤੇ ਪਹਿਲਾਂ ਹੀ ਭਰਾਵਾਂ ਨੂੰ ਮਾਰ ਕੇ ਰਾਜ ਇਕੱਠਾ ਕੀਤਾ ਸੀ, ਮਿਸਲਾਂ ਮਾਰ ਕੇ ਖਤਮ ਕਰਕੇ ਭਰਾਵਾਂ ਨੂੰ, ਪੱਗ ਵਟਾ ਲੈਣੀ ਫਿਰ ਉਹਦਾ ਰਾਜ ਖੋਹ ਲੈਣਾ, ਪੱਗ ਵਟਾ ਲੈਣੀ ਫਿਰ ਉਹਦਾ ਰਾਜ ਖੋਹ ਲੈਣਾ, ਐਦਾਂ ਉਹ ਮਹਾਰਾਜਾ ਬਣ ਗਿਆ। ਤੇ ਉਹਨੂੰ ਤਾਂ ਸ਼ੱਕ ਹੋਣਾ ਹੀ ਸੀ। ਕਹਿੰਦਾ ਫਿਰ ਕੀ ਕਰੀਏ, ਇਹਦਾ ਇਲਾਜ ਕਿੱਦਾਂ ਕਰੀਏ? ਜੰਮੂ ਕਸ਼ਮੀਰ ਪਠਾਣਾ ਕੋਲ ਸੀ। ਜਦੋਂ ਅਹਿਮਦ ਸ਼ਾਹ ਅਬਦਾਲੀ ਨੇ ਜਲੰਧਰ ਤੱਕ ਪੰਜਾਬ ਜਿਹੜਾ ਸੀ, ਮੁਹੰਮਦ ਸ਼ਾਹ ਰੰਗੀਲੇ ਤੋਂ ਉਹਦੀਆਂ ਦੋ ਕੁੜੀਆਂ ਵਿਆਹੀਆਂ ਸੀ, ਇੱਕ ਆਪਣੇ ਮੁੰਡੇ ਨੂੰ ਤੈਮੂਰ ਨੂੰ ਤੇ ਇੱਕ ਆਪ ਵਿਆਹੀ ਸੀ। ਤੇ ਉਹਨਾਂ ਕੁੜੀਆਂ ਦੇ ਦਾਜ ਵਿੱਚ ਜਲੰਧਰ ਤੱਕ ਆਪਣਾ ਇੱਥੋਂ ਤੱਕ ਜਿਹੜਾ ਸਰਹੰਦ ਤੱਕ ਪੰਜਾਬ ਜਿਹੜਾ ਸੀ ਦਾਜ ਵਿੱਚ ਲੈ ਲਿਆ ਸੀ। ਤੇ ਇਹ ਹਿੰਦੁਸਤਾਨ ਦੇ ਨਕਸ਼ੇ ਨਾਲੋਂ ਕੱਟ ਕੇ ਤੇ ਅਫਗਾਨ ਦੇ ਨਕਸ਼ੇ ਨਾਲ ਜੁੜ ਗਿਆ ਸੀ। ਜੰਮੂ ਕਸ਼ਮੀਰ ਦੇ ਵਿੱਚ ਪਠਾਨਾਂ ਦਾ ਰਾਜ ਸੀ। ਜਿਹੜਾ ਜਰਨੈਲ ਜਾਂਦਾ ਸੀ ਉਹ ਥੋੜੇ ਚਿਰ 'ਚ ਹੀ ਮਰ ਜਾਂਦਾ ਸੀ, ਉੱਥੇ ਪਠਾਨ ਛੱਡਦੇ ਨਹੀਂ ਸੀ। ਡੋਗਰੇ ਕਹਿਣ ਲੱਗੇ ਇਹਨੂੰ ਜੰਮੂ ਦਾ ਗਵਰਨਰ ਲਾ ਦੇ, ਤੈਨੂੰ ਕੁਝ ਨਹੀਂ ਕਰਨਾ ਪੈਣਾ, ਪਠਾਣਾ ਮਾਰ ਦੇਣਾ ਇਹਨੂੰ। ਉੱਥੇ ਅਮਨ ਬਹਾਲ ਨਹੀਂ ਸੀ ਹੁੰਦਾ।
ਜੰਮੂ ਦਾ ਗਵਰਨਰ ਲਾ ਦਿੱਤਾ ਪਹਿਲੀ ਵਾਰੀ। ਸਰਦਾਰ ਹਰੀ ਸਿੰਘ ਨੇ ਜੰਮੂ ਦੇ ਵਿੱਚ ਜਾ ਕੇ ਕਾਨੂੰਨ ਇੰਨਾ ਸਖਤ ਕੀਤਾ ਕਿ ਚੋਰੀ ਕਰਨ ਵਾਲੇ ਦੇ ਹੱਥ ਵੱਢ ਦਿਓ, ਬਲਾਤਕਾਰ ਕਰਨ ਵਾਲੇ ਦੇ ਲਿੰਗ ਵੱਢ ਦਿਓ, ਕਤਲ ਕਰਨ ਵਾਲੇ ਦਾ ਕਤਲ ਕਰ ਦਿਓ। ਐਦਾਂ ਸਜ਼ਾਵਾਂ ਦੇਣ ਲੱਗਾ ਚਰਸਤੇ 'ਚ ਖਿਲਾਰ ਖਿਲਾਰ ਕੇ। ਸਾਰੇ ਪਠਾਨ ਲਾਈਨ 'ਚ ਲੱਗ ਕੇ ਸਿੱਧੇ ਹੋ ਗਏ ਸੀ। ਸਾਜ਼ਿਸ਼ਾਂ ਕਰਦੇ ਆ। ਜਦੋਂ ਸਰਦਾਰ ਹਰੀ ਸਿੰਘ ਕਿਤੇ ਕਾਬੂ ਨਹੀਂ ਆਉਂਦਾ, ਜੰਗਾਂ ਜੁੱਧਾਂ ਕੀਤੀਆਂ, ਬੜੀ ਬੁਰੀ ਤਰ੍ਹਾਂ ਮਾਰ ਪੈਂਦੀ ਹੈ, ਸਾਰੇ ਅਫਸੋਸ ਵਿੱਚ ਬੈਠੇ ਆ। ਉਸ ਟਾਈਮ ਕਹਿੰਦੇ ਵੀ ਇਹਨੂੰ ਕਿੱਦਾਂ ਹਰਾਇਆ ਜਾ ਸਕਦਾ। ਬਾਨੋ ਬੇਗਮ ਉੱਠੀ, ਪਠਾਣੀ ਇੱਕ, ਕਹਿਣ ਲੱਗੀ, ਜਿਹੜਾ ਕੰਮ ਤੁਹਾਡੇ ਕੋਲੋਂ ਨਹੀਂ ਹੋਇਆ ਉਹ ਮੈਂ ਕਰਦੀ ਆ। ਸਰਦਾਰ ਹਰੀ ਸਿੰਘ ਦੀ ਕਥਾ ਚੱਲ ਰਹੀ ਹੈ, ਤੁਹਾਡੇ ਬਾਬੇ ਦੀ, ਜਿਹੜਾ ਰੰਗਰੇਟਾ ਗੁਰੂ ਕਾ ਬੇਟਾ ਹੈ, ਆਪਣੇ ਬੱਚਿਆਂ ਨੂੰ ਸੁਣਾਇਆ ਕਰੋ। ਉਹ ਹਰੀ ਸਿੰਘ ਕਹਿਣ ਲੱਗੀ, ਮੈਂ ਇਹਨੂੰ ਹਰਾਵਾਂਗੀ, ਤੁਹਾਡੇ ਕਾਬੂ ਨਹੀਂ ਆਉਣਾ, ਮੈਂ ਕਰਦੀ ਹਾਂ ਕਾਬੂ ਇਹਨੂੰ। ਚਲੀ ਗਈ ਮਾੜੀ ਨੀਤ ਲੈ ਕੇ, ਜਾ ਕੇ ਫਰਿਆਦੀ ਹੋ ਗਈ। ਫਰਿਆਦ ਸੁਣੀ ਗਈ ਵੀ ਆ ਜਾ, ਦਰਬਾਰ ਤੇ ਹਾਜ਼ਰ ਹੋ ਗਈ। ਪਲੰਘੇ ਤੇ ਬੈਠੇ ਨੇ ਸਰਦਾਰ ਸਾਹਿਬ ਤੇ ਜਾ ਕੇ ਫਰਿਆਦੀ ਹੋਈ ਤੇ ਪਤਾ ਫਰਿਆਦ ਕੀ ਕੀਤੀ? ਕਹਿੰਦੀ, ਸਰਦਾਰਾ, ਮੈਂ ਇੱਕ ਆਰਜ਼ੂ ਲੈ ਕੇ ਆਈ ਹਾਂ। ਉਹ ਕਹਿਣ ਲੱਗਾ ਵੀ ਦੱਸ ਭੈਣ, ਕੀ ਚਾਹੀਦਾ? ਕਹਿਣ ਲੱਗੀ ਵੀ ਮੈਨੂੰ ਤੇਰੇ ਵਰਗਾ ਪੁੱਤਰ ਚਾਹੀਦਾ। ਸਰਦਾਰ ਹਰੀ ਸਿੰਘ ਕਹਿਣ ਲੱਗਾ ਵੀ ਇਹ ਕੰਮ ਤੇ ਹੋਣਾ ਨਹੀਂ, ਮੈਂ ਤੇ ਕਿਰਦਾਰ ਦਾ ਪੱਕਾ, ਇਹ ਨਹੀਂ ਹੋਣਾ। ਕਹਿਣ ਲੱਗੀ, ਮੈਨੂੰ ਤੇਰੇ ਵਰਗਾ ਪੁੱਤ ਚਾਹੀਦਾ। ਕਹਿੰਦਾ ਵੀ ਇਹ ਮੈਂ ਤੈਨੂੰ ਨਹੀਂ ਦੇ ਸਕਦਾ। ਤੇ ਫਿਰ ਕਹਿਣ ਲੱਗੀ, ਕਹਿੰਦੀ ਵੀ ਤੂੰ ਤੇ ਐਲਾਨ ਕੀਤਾ ਸੀ ਕਿ ਖਾਲਸਾ ਦੇ ਦਰਬਾਰ ਦੇ ਵਿੱਚੋਂ ਕੋਈ ਨਿਰਾਸ਼ਾ ਨਹੀਂ ਜਾਏਗਾ। ਕਹਿੰਦਾ ਹਾਂ ਕੀਤਾ ਹੈ। ਕਹਿੰਦੀ ਫਿਰ ਮੈਂ ਨਿਰਾਸ਼ੀ ਜਾ ਰਹੀ ਹਾਂ। ਇੰਨੀ ਗੱਲ ਕਹਿ ਕੇ ਉਹ ਬਾਨੋ ਤੁਰ ਗਈ। ਫਿਰ ਕਹਿੰਦਾ ਨਹੀਂ ਜਾਏਂਗੀ, ਨਹੀਂ ਜਾਏਂਗੀ ਤੂੰ। ਪਲੰਘੇ ਤੋਂ ਉੱਠਿਆ ਸਰਦਾਰ, ਉਹਦੀ ਬਾਂਹ ਫੜ ਲਈ। ਉਹਨੇ ਆਖਿਆ ਵੀ ਲੈ ਵੀ ਹੁਣ ਗਿਰ ਗਿਆ ਏ, ਗਿਆ ਕੰਮ ਇਹਦਾ। ਬਾਂਹ ਫੜ ਕੇ ਤੇ ਮੋਢਿਆਂ ਤੋਂ ਫੜ ਲਿਆ, ਫੜ ਕੇ ਮੋਢਿਆਂ ਤੋਂ ਉਹਨੂੰ ਪਲੰਘੇ ਤੇ ਬਿਠਾ ਲਿਆ। ਉਹ ਮਨ ਹੀ ਮਨ ਖੁਸ਼ ਹੋ ਗਈ ਵੀ ਲੈ ਹੁਣ ਸਰਦਾਰ ਗਰਕ ਗਿਆ। ਬਿਠਾ ਕੇ ਉਹਨੂੰ ਪਲੰਘੇ ਤੇ ਤੇ ਆਪ ਥੱਲੇ ਬਹਿ ਗਿਆ ਤੇ ਉਹਦੇ ਪੈਰ ਘੁੱਟਣ ਲੱਗ ਪਿਆ। ਕਹਿੰਦੀ, ਸਰਦਾਰਾ ਇਹ ਕੀ? ਕਹਿੰਦਾ ਵੀ ਮੇਰੇ ਕਰਤੇ ਇੱਕ ਖੇਲ ਰਚਾਇਆ, ਕੋਈ ਨਾ ਕਿਸੇ ਜਿਹਾ ਬਣਾਇਆ। ਕਹਿੰਦਾ ਇਹ ਤੇ ਅੱਲਾਹ ਤਾਲਾ ਨੇ ਇੱਕ ਖੇਡ ਹੀ ਐਸੀ ਰਚਾਈ ਹੈ ਵੀ ਬਸ ਉਹਦੀ ਫੈਕਟਰੀ ਚੋਂ ਓਨਲੀ ਵਨ ਪੀਸ ਇੱਕ ਹੀ ਨਿਕਲਦਾ। ਸਰਦਾਰ ਜੀ ਕਹਿੰਦੇ ਵੀ ਇਹ ਤਾਂ ਕਰਤੇ ਦੀ ਖੇਡ ਹੈ, ਤੈਨੂੰ ਚਾਹੀਦਾ ਹਰੀ ਸਿੰਘ ਵਰਗਾ ਪੁੱਤਰ, ਤਾਂ ਹਰੀ ਸਿੰਘ ਵਰਗਾ ਤੇ ਹੋਣਾ ਹੀ ਨਹੀਂ ਕੋਈ, ਇਹ ਤੇ ਉਹਨੇ ਇੱਕ ਹੀ ਪੈਦਾ ਕੀਤਾ ਤੇ ਤੂੰ ਨਿਰਾਸ਼ ਨਹੀਂ ਜਾਏਂਗੀ। ਬਾਨੋ, ਅੱਜ ਤੋਂ ਬਾਅਦ ਫਖਰ ਕਰਿਆ ਕਰ ਵੀ ਮੈਂ ਹਰੀ ਸਿੰਘ ਦੀ ਮਾਂ ਏ। ਪੈਰ ਘੁੱਟਣ ਲੱਗ ਪਿਆ। ਕਹਿੰਦਾ ਫਖਰ ਨਾ ਕਿਹਾ ਕਰ ਮੈਂ ਹਰੀ ਸਿੰਘ ਨਲੂਏ ਦੀ ਮਾਂ ਏ, ਅੱਜ ਤੋਂ ਤੂੰ ਮੇਰੀ ਮਾਂ ਏ, ਹਰੀ ਸਿੰਘ ਤੇਰਾ ਪੁੱਤਰ। ਉਹਨੇ ਜਾ ਕੇ ਕਹਿਤਾ ਉਹਨਾਂ ਨੂੰ, ਮੁਸਲਮਾਨਾਂ ਨੂੰ, ਪਠਾਨਾਂ ਨੂੰ, ਕਹਿਣ ਲੱਗੇ ਇਹਨੂੰ ਨਹੀਂ ਕੋਈ ਹਰਾ ਸਕਦਾ, ਇਹਨੂੰ ਨਹੀਂ ਕੋਈ ਹਰਾ ਸਕਦਾ, ਇਹਦਾ ਕਿਲਾ ਬੜਾ ਸਖਤ ਜੇ, ਇਹਦਾ ਕੋਟ ਬੜਾ ਮਜ਼ਬੂਤ ਹੈ, ਕੋਈ ਨਹੀਂ ਤੋੜ ਸਕਦਾ। ਜਿਹਨੂੰ ਬਾਨੋ ਨਹੀਂ ਤੋੜ ਸਕੀ, ਤੁਸੀਂ ਕੀ ਤੋੜੋਗੇ? ਉਹ ਹਰੀ ਸਿੰਘ ਨਲੂਆ ਤੁਹਾਡਾ। ਪਰ ਉਹਦੇ ਨਾਲ ਸਾਜ਼ਿਸ਼ ਹੁੰਦੀ ਰਹੀ, ਉਹ ਜਿੱਤਾਂ ਤੇ ਜਿੱਤਾਂ ਪ੍ਰਾਪਤ ਕਰਦਾ ਰਿਹਾ, ਜਿੱਤਾਂ ਤੇ ਜਿੱਤਾਂ ਪ੍ਰਾਪਤ ਕਰਦਾ ਰਿਹਾ।
ਰਣਜੀਤ ਸਿੰਘ ਨੂੰ ਨਿੱਤ ਇਹੀ ਸਤਾਇਆ ਜਾਂਦਾ, ਇਹਦਾ ਕੁਝ ਕਰ, ਨਹੀਂ ਤੇ ਇਸ ਬੰਦੇ ਨੇ ਤੇਰੇ ਮਰਨ ਤੋਂ ਬਾਅਦ ਤੇਰਾ ਰਾਜ ਹੜੱਪ ਲੈਣਾ। ਰਣਜੀਤ ਸਿੰਘ ਦੇ ਇਹੀ ਕੰਨ ਭਰੀ ਜਾਂਦੇ ਰਹੇ ਵੀ ਇਹਨੇ ਤੇਰਾ ਰਾਜ ਹੜੱਪ ਲੈਣਾ। ਮੈਂ ਕਈ ਵਿਦਵਾਨਾਂ ਨੂੰ ਸਵਾਲ ਕੀਤੇ, ਮੈਂ ਹੁਣ ਵੀ ਬੇਨਤੀ ਕਰਦਾ, ਮੈਂ ਆਨਲਾਈਨ ਬੋਲਦਾ ਪਿਆ, ਮੈਂ ਹੁਣ ਵੀ ਆਨਲਾਈਨ ਬੋਲਦਾ ਪਿਆ। ਇਹ ਕਿਹੜਾ ਟੀਵੀ ਹੈ? Jeet Singh T V channel live ਚੱਲਦਾ ਪਿਆ ਹੈ। Jeet Singha Singha T V channel live ਚੱਲਦਾ ਪਿਆ ਹੈ। ਇਸ ਸਮਾਗਮ ਦਾ ਪ੍ਰੋਗਰਾਮ, ਸੰਗਤਾਂ ਨੂੰ ਬੇਨਤੀ ਹੈ ਇਸ ਚੈਨਲ ਦੇ ਉੱਤੇ ਨਾਲੇ ਸਮਾਗਮ ਦੇਖੋ ਤੇ ਨਾਲੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ। ਅੱਗੋਂ ਹੋਰ ਵੀ ਗੁਰਮਤਿ ਦੇ ਸਮਾਗਮ ਤੁਹਾਨੂੰ ਵੇਖਣ ਨੂੰ ਮਿਲਣਗੇ। ਇਹ ਚੈਨਲ ਦਾ ਨਾਮ ਹੈ ਜੀ ਜੀਤ ਸਿੰਘਾ ਟੀਵੀ ਚੈਨਲ। ਸੰਗਤਾਂ ਨੂੰ ਬੇਨਤੀ ਹੈ, ਇੱਥੋਂ ਲਾਈਵ ਚੱਲਦਾ ਪਿਆ ਸਮਾਗਮ। ਸੋ ਸਾਧ ਸੰਗਤ ਜੀ, ਰਣਜੀਤ ਸਿੰਘ ਨੂੰ ਰੋਜ਼ ਇਹ ਗੱਲ ਕਹੀ ਜਾਂਦੀ ਵੀ ਇਹ ਤੈਨੂੰ ਹੜੱਪ ਜਾਏਗਾ, ਤੇਰੇ ਮਗਰੋਂ ਕੋਈ ਯੋਧਾ ਨਹੀਂ ਹੋਏਗਾ ਜਿਹੜਾ ਇਹਨੂੰ ਠੱਲ ਪਾ ਸਕੇ, ਇਹਦਾ ਕੁਝ ਕਰ। ਉਹ ਤਾਂ ਜਿੱਤਾਂ ਤੇ ਜਿੱਤਾਂ ਕਰੀ ਜਾਂਦਾ, ਉਹ ਕਾਬਲ ਤੱਕ ਪਹੁੰਚ ਗਿਆ। ਰਣਜੀਤ ਸਿੰਘ ਵੀ ਹੁਣ ਸੋਚਦਾ ਮੈਂ ਇਹਦਾ ਕੀ ਕਰਾਂ। ਮੈਂ ਕਈ ਗੁਰਮੁਖ ਪਿਆਰੇ ਜਿਹੜੇ ਵਿਦਵਾਨ ਮੈਨੂੰ ਸਵਾਲ ਕਈ ਕਰਦੇ ਹੁੰਦੇ ਆ ਜਦੋਂ ਇਕੱਠੇ ਬਹੀਏ, ਬਹੁਤੇ ਤੇ ਭੱਜ ਜਾਂਦੇ ਨੇ, ਐਂ ਹੀ ਮੂੰਹ ਰੱਖਦੇ ਆ ਵੀ ਕਿਤੇ ਕੋਈ ਇਹ ਸਵਾਲ ਨਾ ਕਰਦੇ, ਪਰ ਕਈ ਹਿੰਮਤ ਕਰ ਵੀ ਲੈਂਦੇ ਆ। ਮੈਂ ਉਹਨਾਂ ਨੂੰ ਇਹ ਪੁੱਛਿਆ, ਮੈਂ ਕਿਹਾ ਵੀ ਮੈਨੂੰ ਇਹ ਦੱਸੋ ਬਈ ਜਦੋਂ ਰਣਜੀਤ ਸਿੰਘ ਨੂੰ ਮੌਕਾ ਮਿਲਿਆ, ਨੌ ਨਿਹਾਲ ਸਿੰਘ ਦਾ ਵਿਆਹ ਏ, ਇਹਨੂੰ ਮੌਕਾ ਮਿਲ ਗਿਆ ਸਰਦਾਰ ਹਰੀ ਸਿੰਘ ਨੂੰ ਬੰਨੇ ਲਾਉਣ ਦਾ। ਉਹ ਕਾਬਲ ਦਾ ਬਾਰਡਰ ਹੈ ਜਿਹੜਾ ਨਿੱਤ ਲੜਾਈ ਰਹਿੰਦੀ ਉੱਥੇ ਪਠਾਨਾਂ ਦੇ ਨਾਲ। ਤੇ ਮਹਾਰਾਜਾ ਰਣਜੀਤ ਸਿੰਘ ਫਰਮਾਨ ਭੇਜਦਾ ਵੀ ਪੱਚੀ ਪਰਸੈਂਟ ਫੌਜ ਰਹਿ ਜਾਵੇ ਉੱਥੇ ਹਰੀ ਸਿੰਘ ਦੇ ਕੋਲ ਤੇ ਬਾਕੀ ਸਾਰੀ ਫੌਜ ਵਾਪਸ ਲਾਹੌਰ ਆ ਜੇ, ਬਈ ਨੌ ਨਿਹਾਲ ਸਿੰਘ ਦੇ ਵਿਆਹ ਵਿੱਚ ਸ਼ਾਮਲ ਹੋਣਾ। ਹੁਣ ਜਿਹੜਾ ਤੇਰਾ ਖੱਬੀ ਖਾਂ ਜਰਨੈਲ ਹੈ, ਉਹਦਾ ਵਿਆਹ ਵਿੱਚ ਆਉਣਾ ਕੋਈ ਖਾਸੀਅਤ ਨਹੀਂ ਰੱਖਦਾ। ਜਿਸ ਤਰ੍ਹਾਂ ਤੁਸੀਂ ਮਹਾਂਪੁਰਸ਼ਾਂ ਨੂੰ ਤੇ ਬੁਲਾ ਲੈਂਦੇ ਜੇ, ਪਰ ਉਹ ਮਹਾਂਪੁਰਸ਼ ਬਾਬਾ ਜੀਵਨ ਸਿੰਘ ਦਾ ਨਾਮ ਲੈਣਾ ਕੋਈ ਖਾਸੀਅਤ ਨਹੀਂ ਸਮਝਦੇ, ਆਪਦੇ ਛੋਲੇ ਗਾ ਕੇ ਤੁਰ ਜਾਂਦੇ, ਕਦੀ ਨਹੀਂ ਗੌਰ ਕਰਦੇ ਸੀ। ਮਹਾਰਾਜਾ ਰਣਜੀਤ ਸਿੰਘ ਪੱਚੀ ਪਰਸੈਂਟ ਫੌਜ ਉੱਥੇ ਛੱਡ ਦੇ ਤੇ ਬਾਕੀ ਵਾਪਸ ਲੈ ਆ। ਮੈਂ ਇੱਥੇ ਸਵਾਲ ਪੁੱਛਦਾ ਹੁੰਦਾ ਵੀ ਜਾਂ ਤੇ ਇਹ ਕਹੋ ਕਿ ਰਣਜੀਤ ਸਿੰਘ ਨਲਾਇਕ ਹੈ, ਉਹਨੂੰ ਕੋਈ ਸੋਝੀ ਨਹੀਂ ਹੈ, ਅਨਪੜ੍ਹ ਗਵਾਰ ਹੈ, ਉਹਨੂੰ ਕੋਈ ਜੰਗ ਜੁੰਗ ਦਾ ਪਤਾ ਨਹੀਂਗਾ। ਜੇ ਪਤਾ ਹੁੰਦਾ ਤੇ ਉਹਨੂੰ ਇੰਨਾ ਜ਼ਰੂਰ ਪਤਾ ਹੁੰਦਾ ਵੀ ਇਹ ਕਿਲੇ ਦੀ ਕੰਧ ਬਹੁਤ ਮਜ਼ਬੂਤ ਰੱਖਣੀ ਆ, ਕਿਉਂਕਿ ਇੱਧਰ ਦੁਸ਼ਮਣ ਹਰ ਵਕਤ ਤਾੜ ਲਾ ਕੇ ਰੱਖਦਾ। ਤੇ ਜੇ ਉਹ ਜੰਗ ਦਾ ਬੜਾ ਮਹਾਨ ਹੈ, ਜੰਗੀ ਜਰਨੈਲ ਹੈ, ਉਹ ਦੂਰ ਅੰਦੇਸ਼ੀ ਹੈ, ਤੇ ਫਿਰ ਉਹਨੇ ਸਾਜ਼ਿਸ਼ ਕੀਤੀ ਸਰਦਾਰ ਹਰੀ ਸਿੰਘ ਨਲੂਏ ਦੇ ਨਾਲ, ਕਿਉਂਕਿ ਸਰਦਾਰ ਹਰੀ ਸਿੰਘ ਨੂੰ ਤਾਂ ਕਹਿਤਾ ਵੀ ਤੂੰ ਬਾਰਡਰ ਤੇ ਰਹਿ, ਜਿਹੜੀ ਫੌਜ ਸੀ ਉਹਨੂੰ ਕਹਿਤਾ ਵੀ ਆ ਜਾਓ ਵਿਆਹ ਦੇ ਵਿੱਚ। ਉਧਰ ਇਹਨਾਂ ਨੇ ਸੂਹ ਦੇ ਦਿੱਤੀ ਵੀ ਫੌਜ ਖਾਲੀ ਹੈ, ਕਿਲਾ ਖਾਲੀ ਹੈ, ਬਸ ਮੁੱਠੀ ਕੁ ਸਿੰਘ ਨੇ। ਹੱਲਾ ਬੋਲੋ, ਸ਼ਾਹ ਦੌਲਾ ਜਹਾਜ਼ ਦਾ ਝੰਡਾ ਫੇਰਿਆ ਤੇ ਲੱਖ ਬੰਦਾ ਇਕੱਠਾ ਕਰਕੇ ਮੁਲਕੀਆ ਤੇ ਜਮਰੌਦ ਦੇ ਕਿਲੇ ਤੇ ਪੈ ਗਿਆ। ਮਹਾ ਸਿੰਘ ਕਿਲੇਦਾਰ ਹੈ, ਛੇ ਸੌ ਸਿਪਾਹੀ ਆ ਉਹਦੇ ਕੋਲ। ਸਰਦਾਰ ਹਰੀ ਸਿੰਘ ਬਿਮਾਰ ਹੈ, ਚਿੱਠੀਆਂ ਤੇ ਚਿੱਠੀਆਂ ਭੇਜ ਰਹੇ ਨੇ। ਇਹਨਾਂ ਦੋਸ਼ ਪਤਾ ਕੀ ਲਾਇਆ? ਕਹਿੰਦੇ ਜੀ ਧਿਆਨ ਸਿੰਘ ਡੋਗਰੇ ਉਹਨਾਂ ਨੇ ਮਹਾਰਾਜੇ ਕੋਲ ਚਿੱਠੀ ਪਹੁੰਚਣ ਨਹੀਂ ਦਿੱਤੀ। ਤੇ ਮੈਂ ਕਿਹਾ ਫਿਰ ਮੰਨੋ ਕਿ ਮਹਾਰਾਜਾ ਰਣਜੀਤ ਸਿੰਘ ਨਲਾਇਕ ਸੀ। ਕਿਉਂ? ਕਿਉਂਕਿ ਮਹਾਰਾਜਾ ਜਿਹੜਾ ਸੂਝਵਾਨ ਹੁੰਦਾ, ਉਹ ਆਪਣੀ ਇੱਕ ਖੁਫੀਆ ਏਜੰਸੀ ਵੀ ਰੱਖਦਾ। ਵਫਾਦਾਰਾਂ ਤੇ ਨਜ਼ਰ ਰੱਖਣ ਵਾਸਤੇ ਵੀ ਇੱਕ ਏਜੰਸੀ ਬਣਾਈ ਹੁੰਦੀ ਉਹਨੇ, ਉਹਦੀ ਇੱਕ ਖੁਫੀਆ ਏਜੰਸੀ ਵੀ ਹੁੰਦੀ। ਉਹ ਕਿੱਥੇ ਸੀ? ਜਿਹੜੀ ਚਿੱਠੀ ਹਰੀ ਸਿੰਘ ਦੀ ਆਉਂਦੀ ਸੀ, ਉਹ ਡੋਗਰਿਆਂ ਨੇ ਨਹੀਂ ਪਹੁੰਚਣ ਦਿੱਤੀ ਰਣਜੀਤ ਸਿੰਘ ਕੋ, ਤੇ ਰਣਜੀਤ ਸਿੰਘ ਨੇ ਕਿੱਦਾਂ ਜਮਰੌਦ ਦਾ ਇਲਾਕਾ, ਅਫਗਾਨ ਦਾ ਬਾਰਡਰ ਨਜ਼ਰਅੰਦਾਜ਼ ਕਰ ਦਿੱਤਾ? ਉਹਦੇ ਸੂਹੀਏ ਕਿੱਥੇ ਬੈਠੇ ਸੀ? ਇਹ ਜਿਹੜਾ ਸਤਲੁਜ ਦੇ ਕੰਢੇ ਖੜਕ ਸਿੰਘ ਦੀ ਵਸੀਅਤ ਪਾੜੀ ਸੀ ਨਾ, ਉਹਦਾ ਨਤੀਜਾ ਸੀ ਜਿਹੜਾ ਹਰੀ ਸਿੰਘ ਨੂੰ ਆਪਣੇ ਪ੍ਰਾਣ ਗਵਾਉਣੇ ਪਏ। ਸਾਜ਼ਿਸ਼ ਦੇ ਨਾਲ ਉਹਨੂੰ ਮਰਵਾ ਦਿੱਤਾ। ਤੇ ਯਾਦ ਰੱਖਿਓ, ਜਿਹੜਾ ਆਪਣੇ ਘਰ ਨੂੰ ਆਪਣੇ ਹੱਥੀਂ ਅੱਗ ਲਾ ਲੈਂਦਾ, ਉਹਨੂੰ ਕਦੀ ਸੂਝਵਾਨ ਸਿਆਣਾ ਨਹੀਂ ਗਿਣਿਆ ਜਾਂਦਾ। ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਬੁਲੰਦੀਆਂ ਤੇ ਸੀ, ਜਿੱਤਾਂ ਤੇ ਜਿੱਤਾਂ ਪ੍ਰਾਪਤ ਕਰਦਾ ਪਿਆ ਸੀ, ਜਿੱਤਾਂ ਤੇ ਜਿੱਤਾਂ, ਔਨ ਰਿਕਾਰਡ ਬੋਲਦਾ ਪਿਆ ਹੈ, ਜਿੱਦਣ ਸਰਦਾਰ ਹਰੀ ਸਿੰਘ ਨਲੂਆ ਸ਼ਹੀਦ ਹੋ ਗਿਆ, ਉਦੋਂ ਬਾਅਦ ਜੇ ਮਹਾਰਾਜਾ ਰਣਜੀਤ ਸਿੰਘ ਨੇ ਇੱਕ ਇੰਚ ਵੀ ਜਿੱਤਿਆ ਤੇ ਮੇਰੇ ਨਾਲ ਟੀਵੀ ਤੇ ਬਹਿ ਕੇ ਕੋਈ ਬਹਿਸ ਕਰਕੇ ਦੱਸ ਦੇਵੇ, ਚਰਚਾ ਕਰਕੇ ਕਿ ਰਣਜੀਤ ਸਿੰਘ ਨੇ ਇੱਕ ਇੰਚ ਵੀ ਜਗ੍ਹਾ ਜਿੱਤੀ ਹੈ ਹਰੀ ਸਿੰਘ ਦੇ ਮਰਨ ਤੋਂ ਬਾਅਦ। ਤੇ ਜਦੋਂ ਅਕਾਲੀ ਫੂਲਾ ਸਿੰਘ ਸ਼ਹੀਦ ਹੋ ਗਿਆ, ਉਦੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਅਫਗਾਨਾਂ ਵੱਲੋਂ ਸੁੰਗੜਨਾ ਸ਼ੁਰੂ ਹੋ ਗਿਆ ਸੀ। ਨਿੱਤ ਕੋਈ ਨਾ ਕੋਈ ਕਿਲੇ ਤੇ ਕਬਜ਼ਾ ਕਰ ਲੈਂਦੇ ਸੀ ਪਠਾਨ, ਨਿੱਤ ਕਿਸੇ ਨਾ ਕਿਸੇ ਕਿਲੇ ਤੇ ਕਬਜ਼ਾ ਕਰ ਲੈਂਦੇ ਸੀ ਪਠਾਨ। ਇਹ ਥੰਮ ਜਿਹੜੇ ਸੀ ਮਹਾਰਾਜਾ ਰਣਜੀਤ ਸਿੰਘ ਨੇ ਆਪ ਹੀ ਡੇਗੇ ਸੀ, ਆਪਦੇ ਘਰ ਦੇ, ਆਪਦੇ ਰਾਜ ਦੇ। ਉਹ ਹਰੀ ਸਿੰਘ ਨਲੂਏ ਦੇ ਤੁਸੀਂ ਵਾਰਸ ਜੇ, ਆਪਣੇ ਵੱਡਿਆਂ ਦੇ ਨਾਮ ਨੂੰ ਕਲੰਕ ਨਾ ਲੱਗਣ ਦਈਏ। ਜੇ ਅੱਜ ਅਸੀਂ ਸੁਣਾਈਏ ਨਾ, ਜੇ ਕੋਈ ਅੱਜ ਕਿਸਾਨ ਦਾ ਪੁੱਤ ਕਵੇ ਨਾ ਵੀ ਸਾਡੇ ਬਾਬੇ ਰਾਤ ਨੂੰ ਉੱਠ ਕੇ ਬਾਰਾਂ ਵਜੇ ਹਲ ਜੋ ਲੈਂਦੇ ਹੁੰਦੇ ਸੀ, ਚਾਲੀ ਚਾਲੀ ਮਣ ਕਿੱਲੇ ਚੋਂ ਕਣਕ ਕੱਢ ਲੈਂਦੇ ਹੁੰਦੇ ਸੀ, ਤੇ ਉਹਨਾਂ ਨੂੰ ਸਵਾਲ ਉੱਠਦਾ ਵੀ ਅੱਜ ਤੇ ਬਈ ਮਸ਼ੀਨਰੀ ਯੁੱਗ ਹੈ, ਬਾਬੇ ਤੁਹਾਡੇ ਚਾਲੀ ਚਾਲੀ ਮਣ ਕੱਢਦੇ ਸੀ, ਤੁਸੀਂ ਕਿੰਨੀ ਕੱਢਦੇ ਜੀ, ਤੁਸੀਂ ਦੱਸੋ। ਤੇ ਇਹ ਸਵਾਲ ਸਾਡੇ ਤੇ ਵੀ ਇਦਾਂ ਹੀ ਉੱਠਣਾ। ਫਕਰ ਨਾਲ ਕਵਾਂਗੇ ਨਾ ਕਿ ਸਾਡਾ ਬਾਬਾ, ਸਾਡਾ ਬਜ਼ੁਰਗ ਬਾਪੂ ਦੀਪ ਸਿੰਘ ਰੰਗਰੇਟਾ ਮਜਬੀ ਸਿੱਖ ਤਲੀ ਤੇ ਸੀਸ ਰੱਖ ਕੇ ਲੜਿਆ ਸੀ। ਤੇ ਅਗਲਾ ਫਿਰ ਸਵਾਲ ਕਰਦਾ, ਤੁਸੀਂ ਹੁਣ। ਤੇ ਯਾਦ ਰੱਖਿਓ, ਭਗਤੀ ਵਿੱਚ ਸ਼ਕਤੀ ਹੈ। ਅੱਜ ਅਸੀਂ ਭਗਤੀ ਤੋਂ ਬਹੁਤ ਦੂਰ ਹੋ ਗਏ ਹਾਂ। ਉਹ ਰੰਗਰੇਟੇ ਜਿਹੜੇ ਮਰਿਆਦਾ ਪੁਰਸ਼ੋਤਮ ਸੀ, ਉਹ ਗੁਰੂ ਤੋਂ ਅੱਜ ਬੜੀ ਦੂਰ ਹੋ ਗਏ। ਅਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਅਹਿਮੀਅਤ ਘੱਟ ਦਿੰਦੇ ਆ, ਦੁਨਿਆਵੀ ਮਹਾਂਪੁਰਖਾਂ ਨੂੰ ਜ਼ਿਆਦਾ ਦਿੰਦੇ ਆ। ਬਸ ਇੱਥੇ ਅਸੀਂ ਮਾਰ ਖਾ ਜਾਂਦੇ ਆ। ਧਿਆਨ 'ਚ ਰੱਖਿਆ ਕਰੋ ਇਹ ਗੱਲਾਂ ਵੀ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਅਸੀਂ ਕਿਸੇ ਨੂੰ ਸਤਿਕਾਰ ਨਹੀਂ ਦੇ ਸਕਦੇ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਅਸੀਂ ਤਾਬਿਆ ਰਹਿਣਾ। ਯਾਦ ਰੱਖਿਓ, ਗੁਰੂ ਸਾਹਿਬ ਜੀ ਨੇ ਸਾਨੂੰ ਫਰਲੇ, ਨਿਸ਼ਾਨ, ਧੌਂਸੇ, ਨਗਾਰੇ, ਕਲਗੀਆਂ ਤੋੜੇ, ਜਥੇਦਾਰੀਆਂ, ਗੁਰਦੁਆਰਿਆਂ ਦੇ ਸਾਰੇ ਸਾਧਨ ਸਾਨੂੰ ਦੇ ਕੇ ਤੇ ਇੱਕ ਗੱਲ ਕਹੀ ਸੀ, ਯਾਦ ਰੱਖੀਂ ਗੁਰੂ ਕੇ ਪਿਆਰਿਆ, ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹੀ, ਰਹਿਣੀ ਰਹੇ ਸੋਈ ਸਿੱਖ ਮੇਰਾ, ਉਹ ਸਾਹਿਬ ਮੈਂ ਉਸ ਕਾ ਚੇਰਾ। ਜਿੰਨਾ ਚਿਰ ਰਹਿਤ ਵਿੱਚ ਰਵੇਂਗਾ, ਓਨਾ ਚਿਰ ਸਭ ਕੁਝ ਤੇਰਾ। ਤੇ ਜਦੋਂ ਤੂੰ ਰਹਿਤ ਤੋਂ ਦੂਰ ਹੋ ਗਿਓ, ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਉ ਮੈਂ ਸਾਰਾ। ਜਬ ਇਹ ਗਹਿ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ। ਪਰ ਇਹ ਸੁਥਣਾ ਜਿਹੜੀਆਂ ਪਵਾਈਆਂ ਸਰਦਾਰ ਹਰੀ ਸਿੰਘ ਨੇ ਪਠਾਣਾਂ ਨੂੰ ਪਵਾਈਆਂ। ਕਦੀ ਕੋਈ ਮੁਸਲਮਾਨ ਸਲਵਾਰ ਨਹੀਂ ਪਾਉਂਦਾ, ਕੇਵਲ ਪਠਾਨ ਪਾਉਂਦੇ ਆ। ਇਹ ਉਦੋਂ ਦੀਆਂ ਪਠਾਣਾਂ ਨੂੰ ਪਵਾਈਆਂ ਸਹੁੰ ਪਵਾ ਕੇ, ਤਾਂ ਛੱਡਾਂਗਾ ਜੇ ਅੱਜ ਤੋਂ ਬਾਅਦ ਸੁਥਣਾ ਪਾਓਗੇ। ਜਦੋਂ ਉਹਨੂੰ ਦਾਵਤ ਤੇ ਬੁਲਾਇਆ, ਭਾਵ ਪ੍ਰਸ਼ਾਦੇ ਤੇ ਬੁਲਾਇਆ, ਤੇ ਕਿਲਿਆਂ ਦੇ ਦਰਵਾਜ਼ੇ ਬੰਦ ਕਰਕੇ ਤੇ ਕਹਿਣ ਲੱਗੇ, ਹੁਣ ਤੈਨੂੰ ਬਚਾਊ ਕਿਹੜਾ? ਖਿੱਚਿਆ ਖੰਡਾ, ਕਈ ਝਟਕਾ ਦਿੱਤੇ, ਹੱਥ ਜੋੜ ਕੇ ਪੈਰੀਂ ਪੈ ਗਏ ਵੀ ਸਰਦਾਰਾ ਖੰਡਾ ਆਪਦਾ ਮਿਆਨ ਚ ਪਾ ਲਾ। ਉਦੋਂ ਇਹਨਾਂ ਨੂੰ ਸਹੁੰ ਪਵਾ ਕੇ ਸਲਵਾਰਾਂ ਪਵਾਈਆਂ ਸੀ, ਤੁਸੀਂ ਮਰਦ ਨਹੀਂ ਜੇ, ਧੋਖਾ ਕਰਨ ਵਾਲੇ ਜੇ। ਤੇ ਇਹਨਾਂ ਨੂੰ ਸਲਵਾਰਾਂ ਪਵਾਈਆਂ। ਮਜ਼ਹਬੀ ਸਿੱਖ ਨੂੰ ਤੇ ਅੱਜ ਤੱਕ ਦੁਨੀਆ ਤੇ ਕੋਈ ਹਰਾ ਹੀ ਨਹੀਂ ਸਕਿਆ। ਹਰਾ ਸਕਿਆ ਕੋਈ? ਸਟੈਲਿਨ ਨਾਮ ਦਾ ਇੱਕ ਕਾਮਰੇਡ ਹੋਇਆ, ਇਨਕਲਾਬੀ ਕ੍ਰਾਂਤੀਕਾਰੀ ਰੂਸ ਦਾ। ਉਹਨੇ ਇੱਕ ਕਿਤਾਬ ਲਿਖੀ ਆ ਇਨਕਲਾਬ। ਉਸ ਕਿਤਾਬ ਦੇ ਵਿੱਚ ਉਹ ਲਿਖਦਾ, ਕਹਿੰਦਾ ਬਈ ਜੇ ਨਰੋਈ ਕੌਮ ਖੜੀ ਕਰਨੀ ਹੈ, ਮਜ਼ਬੂਤ ਕੌਮ, ਚੰਗੀ ਕੌਮ ਖੜੀ ਕਰਨੀ ਹੈ, ਤੇ ਪਹਿਲੇ ਚੰਗੀ ਮਾਂ ਪੈਦਾ ਕਰਨੀ ਪਊਗੀ। ਬੰਜਰ ਜ਼ਮੀਨ 'ਚ ਕਦੀ ਕੇਸਰ ਦੇ ਫੁੱਲ ਨਹੀਂ ਉੱਗਦੇ। ਚੰਗੀ ਮਾਂ ਹੀ ਚੰਗੀ ਨਸਲ ਪੈਦਾ ਕਰ ਸਕਦੀ ਹੈ। ਇਸ ਕਰਕੇ ਤੁਹਾਡੇ ਤੋਂ ਚੰਗੀ ਮਾਂ ਦੁਨੀਆ ਤੇ ਹੋਰ ਕੋਈ ਨਹੀਂ ਹੈਗੀ। ਤੁਹਾਡਾ ਬੱਚਾ ਬਹਾਦਰ ਬਣੇ, ਇਹਨੂੰ ਕੋਈ ਹਰਾ ਨਹੀਂ ਸਕਿਆ ਤਾਂ ਫਿਰ ਕਿਹਤੋਂ ਡਰਾਵੇ? ਮਜ਼ਹਬੀ ਸਿੱਖ ਮਾਂ ਜਿਹੜੀ ਆ ਨਾ, ਉਹ ਆਪਣੇ ਬੱਚੇ ਨੂੰ ਜਦੋਂ ਵੀ ਡਰਾਵੇ, ਰੱਬ ਤੋਂ ਡਰਾਵੇ, ਰੱਬ ਤੋਂ ਥੱਲੇ ਕਿਸੇ ਤੋਂ ਨਾ ਡਰਾਵੇ। ਕਿਉਂਕਿ ਜਿਹੜਾ ਰੱਬ ਤੋਂ ਡਰਦਾ ਏ, ਉਹ ਨਾ ਪਾਪ ਕਰਦਾ ਤੇ ਨਾ ਜ਼ੁਲਮ ਕਰਦਾ। ਜਦੋਂ ਡਰਾਵਾ ਦੇਣਾ ਗੁਰੂ ਗ੍ਰੰਥ ਸਾਹਿਬ ਦਾ, ਗੁਰੂ ਗ੍ਰੰਥ ਸਾਹਿਬ ਨਾਰਾਜ਼ ਹੋ ਜਾਣਗੇ, ਰੱਬ ਤੋਂ ਥੱਲੇ ਇਹਨੂੰ ਕੋਈ ਨਹੀਂ ਹਰਾ ਸਕਦਾ। ਇਹ ਮਾਂ ਕਹਿੰਦੀ ਵਾਹਿਗੁਰੂ ਕਹੇ ਦਰਦ ਨਹੀਂ ਹੁੰਦੀ, ਵਾਹਿਗੁਰੂ ਕਹੇ ਦਰਦ ਨਹੀਂ ਹੋਏਗੀ, ਵਾਹਿਗੁਰੂ ਕਹੇ ਦਰਦ ਨਹੀਂ ਹੋਏਗੀ, ਵਾਹਿਗੁਰੂ ਕਹੇ ਦਰਦ ਨਹੀਂ ਹੋਏਗੀ। ਇਹ ਸੁਣਦਾ ਸੁਣਦਾ ਉਹ ਬੱਚਾ ਜਵਾਨ ਹੋ ਗਿਆ। ਅੱਜ ਜਵਾਨ ਹੋ ਗਿਆ ਤੇ ਜਲਾਦ ਨੇ ਉਹਦੇ ਸਿਰ ਤੇ ਆਰਾ ਰੱਖ ਦਿੱਤਾ। ਤੇ ਜਦੋਂ ਆਰਾ ਰੱਖਿਆ ਨਾ, ਜਲਾਦ ਨੇ ਆਰਾ ਖਿੱਚਿਆ ਤੇ ਜਦੋਂ ਉਹਨੂੰ ਦਰਦ ਹੋਈ ਨਾ, ਤੇ ਕੰਨਾਂ ਦੇ ਵਿੱਚ ਮਾਂ ਦੀ ਆਵਾਜ਼ ਗੂੰਜੀ, ਪੁੱਤ ਵਾਹਿਗੁਰੂ ਕਹੇ ਦਰਦ ਨਹੀਂ ਹੋਏਗੀ। ਉਹ ਵਾਹਿਗੁਰੂ ਵਾਹਿਗੁਰੂ ਕਹਿੰਦਾ ਦੋ ਫਾੜ ਹੋ ਗਿਆ, ਉਹਨੂੰ ਦਰਦ ਨਹੀਂ ਹੋਈ। ਇਹ ਮਾਂ ਨੇ ਦਿੱਤਾ ਉਹਨੂੰ ਸਿਦਕ। ਤੇ ਮਾਂ ਹੀ ਪੈਦਾ ਕਰ ਸਕਦੀ ਹੈ, ਭਾਵੇਂ ਸੰਤ ਪੈਦਾ ਕਰਦੇ ਤੇ ਭਾਵੇਂ ਉਹ ਸਿਪਾਹੀ ਪੈਦਾ ਕਰਦੇ ਤੇ ਭਾਵੇਂ ਸ਼ੈਤਾਨ ਪੈਦਾ ਕਰਦੇ। ਤੁਹਾਡੀ ਜ਼ਿੰਮੇਵਾਰੀ ਹੈ, ਜੇ ਚਾਹੁੰਦੀਆਂ ਜੇ ਕਿ ਨਰੋਈ ਕੌਮ ਖੜੀ ਕਰੀਏ, ਫਿਰ ਉਹਨਾਂ ਬੱਚਿਆਂ ਨੂੰ ਰੱਬ ਦਾ ਡਰ ਦਿਓ, ਚੰਗੇ ਤਰੀਕੇ ਨਾਲ ਉਹਨਾਂ ਦਾ ਪਾਲਣ ਪੋਸ਼ਣ ਕਰੋ, ਗੁਰਮਤਿ ਦੀ ਵਿੱਦਿਆ ਆਪ ਪੜ੍ਹਾਓ। ਫਿਰ ਐਜੂਕੇਸ਼ਨ ਡੀਸੀ, ਜੱਜ ਇਹਦੂੰ ਥੱਲੇ ਨਹੀਂ ਦੇਣੀ। ਜਦੋਂ ਚੰਗੇ ਪੜ੍ਹ ਲਿਖ ਕੇ ਅਫਸਰ ਲੱਗ ਜਾਣਗੇ, ਆਪਦੇ ਤੇ ਫਖਰ ਰੱਖੋ, ਆਪਦੇ ਤੇ, ਅਸੀਂ ਖੁਦ ਕਰਾਂਗੇ, ਕਿਸੇ ਦੀ ਕਾਨ ਨਹੀਂ ਝੱਲਣੀ। ਜਦੋਂ ਸਾਡੇ ਬੱਚੇ ਪੜ੍ਹ ਲਿਖ ਕੇ ਅਫਸਰ ਬਣ ਗਏ, ਮੈਂ ਆਪਣੇ ਬੱਚਿਆਂ ਨੂੰ ਰਾਜ ਕਰਨਾ ਤੇ ਅਫਸਰ ਬਣਾਓ। ਅਫਸਰਾਂ ਦੇ ਅਧੀਨ ਨੇਤਾ ਚੱਲਦੇ ਆ। ਅਫਸਰਾਂ ਨੂੰ ਘਰੇ ਸੱਦ ਸੱਦ ਕੇ ਪਾਰਟੀਆਂ ਦਿੰਦੇ ਨੇ ਨੇਤਾ ਵੀ ਮੇਰਾ ਬਚਨ ਮੰਨੂਗਾ। ਤੇ ਜਿਹੜੇ ਸਿਰ ਫਿਰੇ ਹੁੰਦੇ, ਕਿਸੇ ਨੇਤਾ ਨੂਤਾ ਦਾ ਬਚਨ ਨਹੀਂ ਮੰਨਦੇ, ਸਿੱਧੀ ਠੋਕ ਕੇ ਅਗਲੇ ਗੱਲ ਕਰਦੇ ਆ। ਜੇ ਚਾਹੁੰਦੇ ਜੇ ਤੁਹਾਡੇ ਘਰਾਂ ਚੋਂ ਗਰੀਬੀ ਦੂਰ ਹੋਵੇ ਤੇ ਇਹ ਪੜ੍ਹਾਈ ਲਿਖਾਈ ਨਾਲ ਹੋਣੀ ਆ। ਆਪਣੇ ਬੱਚਿਆਂ ਨੂੰ ਪੈਦਾ ਕਰਤਾ ਤੇ ਉਹਨਾਂ ਨੂੰ ਇੰਨੀ ਉੱਚ ਕੋਟੀ ਦੀ ਪੜ੍ਹਾਈ ਦੇਣੀ ਆ। ਆ ਵੇਖ ਲਓ, ਭਗਵੰਤ ਮਾਨ ਦੇ ਮੂੰਹ ਤੇ ਚਪੇੜ ਮਾਰੀ, ਚਾਲੀ ਬੱਚੇ ਗਰੀਬ ਪਰਿਵਾਰਾਂ ਦੇ ਜੱਜ ਲੱਗੇ ਆ।
ਉਹਨਾਂ ਚਾਲੀਆਂ ਦੇ ਵਿੱਚੋਂ ਬਾਰਾਂ ਬੱਚੇ ਮਜ਼੍ਹਬੀ ਸਿੱਖਾਂ ਦੇ, ਇਕੱਲੇ ਮਜ਼੍ਹਬੀ ਸਿੱਖਾਂ ਦੇ। ਉਹਨਾਂ ਬਾਰਾਂ ਦੇ ਵਿੱਚੋਂ ਅੱਠ ਲੜਕੀਆਂ ਜੱਜ ਲੱਗੀਆਂ ਨੇ। ਤਿੰਨ ਲੜਕੀਆਂ ਉਹ ਨੇ ਜਿਹੜੀਆਂ ਗੋਹਾ ਸੁੱਟ ਕੇ ਪੜ੍ਹੀਆਂ ਨੇ। ਉਹ ਇੰਟਰਵਿਊ ਦੇ ਰਹੀਆਂ ਨੇ ਕਿ ਮਾਂ ਦੇ ਨਾਲ ਪਹਿਲਾਂ ਗੋਹਾ ਸੁੱਟਣ ਜਾਂਦੀ ਸਾਂ, ਫਿਰ ਸਕੂਲ ਜਾਂਦੀ ਸਾਂ। ਇੱਕ ਇੰਟਰਵਿਊ ਦੇ ਰਹੀ ਜਿਹੜੀ ਸਭ ਤੋਂ ਟੌਪ ਤੇ ਆਈ ਆ, ਕਹਿੰਦੀ ਵੀ ਮੈਂ ਪੜ੍ਹਨਾ ਚਾਹੁੰਦੀ ਸੀ, ਘਰ ਦੇ ਕਹਿੰਦੇ ਸੀ ਸਾਡੇ ਤੇ ਗੁੰਜਾਇਸ਼ ਨਹੀਂ ਹੈ। ਨਰੇਗਾ ਦੀ ਦਿਹਾੜੀ ਕਰਕੇ ਫੀਸਾਂ ਕਰਦੀ ਸਾਂ ਪੈਦਾ, ਆਨਲਾਈਨ ਪੜ੍ਹਦੀ ਸਾਂ। ਉਧਰੋਂ ਮੇਰੀ ਡਿਊਟੀ ਲਾਤੀ ਵੀ ਦੋ ਟਾਈਮ ਤੂੰ ਪਸ਼ੂਆਂ ਦੇ ਪੱਠੇ ਲੈ ਕੇ ਆਉਣੇ ਆ, ਮਾਲਵੇ ਦੀ ਆ, ਮਾਨਸਾ ਦੀ। ਕਹਿੰਦੀ ਘਾਹ ਲੈ ਕੇ ਆਉਣਾ, ਤੇ ਕਹਿੰਦੀ ਉਧਰੋਂ ਮੈਂ ਘਾਹ ਲੈਣ ਜਾਂਦੀ ਸੀ ਤੇ ਉਧਰੋਂ ਮੇਰੀ ਆਨਲਾਈਨ ਕਲਾਸ ਸ਼ੁਰੂ ਹੋ ਜਾਂਦੀ ਸੀ। ਮੇਰੇ ਵੀਰੇ ਨੂੰ ਕਹਿ ਕੇ ਮੈਂ ਹੈੱਡਫੋਨ ਮੰਗਾ ਲਏ, ਉਧਰੋਂ ਘਾਹ ਵੱਢਣਾ ਤੇ ਉਧਰੋਂ ਕੰਨਾਂ ਦੇ ਵਿੱਚ ਲਾ ਕੇ ਹੈੱਡਫੋਨ ਤੇ ਮੈਂ ਕਲਾਸ ਅਟੈਂਡ ਕਰਨੀ। ਤੇ ਅੱਜ ਉਹ ਟੌਪ ਤੇ ਰਿਜ਼ਲਟ ਪਾਸ ਕਰਕੇ ਜੱਜ ਲੱਗ ਗਈ। ਤੇ ਜੇ ਕਿਤੇ ਘਰਦਿਆਂ ਨੇ ਸਪੋਰਟ ਕੀਤੀ ਹੋਵੇ, ਸਾਰੀਆਂ ਕੁੜੀਆਂ ਹੀ ਜੱਜ ਲੱਗ ਜਾਣਗੀਆਂ। ਕੱਪੜਾ ਮਾੜਾ ਪਾ ਲਓ, ਵਿਆਹ ਸ਼ਾਦੇ ਕਰ ਦਿਓ, ਘਰ ਸਾਦੇ ਰੱਖ ਲਓ, ਬੱਚਿਆਂ ਨੂੰ ਵੱਧ ਰਾਜ ਆਉਣਾ ਤਾਂ ਤੁਹਾਡਾ ਟੌਰ ਬਣਨਾ। ਕਿਸੇ ਵੱਲ ਤੱਕ ਕੇ, ਇਹਨੂੰ ਕਹਿੰਦੇ ਨੇ ਕੁੱਤੇ ਝਾਕ। ਤੇ ਕੁੱਤੇ ਝਾਕ ਪਤਾ ਕੀ ਹੁੰਦੀ ਆ? ਉਹ ਬੁੱਲ, ਊਠ ਦਾ ਇੱਕ ਬੁੱਲ ਥੱਲੇ ਲਮਕਦਾ ਹੁੰਦਾ ਹੈ। ਉਹ ਕੁੱਤਾ ਇਹ ਵੇਂਹਦਾ ਰਹਿੰਦਾ ਵੀ ਪਤਾ ਨਹੀਂ ਹੁਣ ਵੀ ਡਿੱਗੂਗਾ ਇਹ ਬੁੱਲ, ਹੁਣ ਵੀ ਡਿੱਗੂਗਾ, ਇਹ ਡਿੱਗੂਗਾ ਤਾਂ ਮੈਂ ਖਾਊਂਗਾ। ਨਾ ਬੁੱਲ ਡਿੱਗਦਾ ਤੇ ਨਾ ਉਹ ਖਾਂਦਾ। ਇਸ ਕਰਕੇ ਕਿਸੇ ਵੱਲ ਝਾਕਣ ਦੀ ਬਜਾਏ ਆਪਾਂ ਆਪਣੇ ਗੁਰੂ ਵੱਲ ਝਾਕੀਏ। ਸਾਡੇ ਬਾਬੇ ਤੋਂ ਤਾਂ ਲੋਕੀ ਮੰਗ ਮੰਗ ਕੇ ਰਾਜੇ ਬਣ ਗਏ ਨੇ ਤੇ ਅਸੀਂ ਆਪਣੇ ਬਾਬੇ ਨੂੰ ਛੱਡ ਕੇ ਭਟਕਦੇ ਫਿਰਦੇ ਹਾਂ। ਆਪਣੇ ਬਾਬਿਆਂ ਤੋਂ, ਬਾਬਾ ਜੀਵਨ ਸਿੰਘ ਤੋਂ ਮੰਗੋ, ਬਾਬਾ ਦੀਪ ਸਿੰਘ ਤੋਂ ਮੰਗੋ, ਬਾਬਾ ਬੁੱਢਾ ਸਾਹਿਬ ਤੋਂ ਮੰਗੋ, ਤੁਹਾਡੀਆਂ ਝੋਲੀਆਂ ਭਰੇਗਾ।